ਦੋਸਤੋ, ਐਮਪੀ ਦੀਆਂ ਚੋਣਾਂ ਦਾ ਬਿਗੁਲ ਵੱਜਣ ਵਿੱਚ ਸ਼ਾਇਦ ਕੁਝ ਹੀ ਸਮਾਂ ਰਹਿ ਚੁੱਕਿਆ। ਹਰ ਇੱਕ ਉਮੀਦ ਲਗਾ ਕੇ ਬੈਠਾ ਹੈ ਕਿ ਇਸ ਵਾਰ ਸਾਡੀ ਪਾਰਟੀ ਨੂੰ ਮੌਕਾ ਦੇਗੀ ਆਮ ਜਨਤਾ ਜਿਹੜੀ ਹੈ। ਹਰ ਪਾਰਟੀ ਲੋਕਾਂ ਦੇ ਵਿੱਚ ਵਿਚਰਦੀ ਨਜ਼ਰ ਆ ਰਹੀ ਹੈ। ਤਾਂ ਕੁਝ ਪਾਰਟੀ ਦੇ ਵਿੱਚ ਜਿਹੜੇ ਚਿਹਰੇ ਨੇ, ਜਿਹੜੇ ਦਾਅਵੇਦਾਰੀ ਰੱਖਦੇ ਨੇ, ਉਹ ਵੀ ਕਿਤੇ ਨਾ ਕਿਤੇ ਉਮੀਦ ਕਰਦੇ ਪਏ ਨੇ ਕਿ ਪਾਰਟੀ ਸਾਨੂੰ ਟਿਕਟ ਦੇਗੀ ਤਾਂ ਉਸ ਤੋਂ ਬਾਅਦ ਅਸੀਂ ਲੋਕਾਂ ਦੇ ਵਿੱਚ ਵਿਚਰਾਂਗੇ ਤਾਂ ਜੋ ਲੋਕ ਸਾਨੂੰ ਜਿੱਤ ਦਾ ਸਿਹਰਾ ਪਾ ਸਕਣ। ਤਾਂ ਸਾਡੇ ਨਾਲ ਆਮ ਆਦਮੀ ਪਾਰਟੀ ਤੋਂ ਕਰਮਜੀਤ ਸਿੰਘ ਰਿੰਟੂ ਜੀ ਮੌਜੂਦ ਹੈ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਰਿੰਟੂ ਜੀ, ਸਭ ਤੋਂ ਪਹਿਲਾਂ ਮੇਰਾ ਸਵਾਲ ਹੈ ਕਿ ਚੋਣਾਂ ਦਾ ਬਿਗਲ ਵੱਜਣ ਵਾਲਾ, ਪਤਾ ਨਹੀਂ ਕਿਹੜੇ ਵੇਲੇ ਇੱਕਦਮ ਹੀ ਐਲਾਨ ਹੋ ਜਾਏਗਾ। ਜੇਕਰ ਤੁਸੀਂ ਵੀ ਚਾਹਵਾਨ ਜੀ ਇਸ ਟਿਕਟ ਦੇ ਆਮ ਆਦਮੀ ਪਾਰਟੀ ਦੇ ਵਿੱਚ, ਜੇ ਟਿਕਟ ਪਾਰਟੀ ਦਿੰਦੀ ਆ, ਤਿਆਰੀਆਂ ਕੀ ਕੀ ਤੁਹਾਡੀਆਂ?
ਦੇਖੋ, ਤਿਆਰੀਆਂ ਤੇ ਇਹ ਨਹੀਂ ਗਾ ਕਿ ਕੋਈ ਤੁਸੀਂ ਇੱਕ ਦੋ ਦਿਨ 'ਚ ਤਿਆਰੀਆਂ ਕਰਦੇ ਜੇ।
ਜੀ।
ਪਿਛਲੇ <clears throat> ਲਗਭਗ 25 ਸਾਲ ਤੋਂ ਇੱਥੇ ਫੀਲਡ 'ਚ ਹੀ ਆ, ਲੋਕਾਂ ਦੀ ਸੇਵਾ ਕਰ ਰਹੇ ਹਾਂ ਤੇ ਉਹੀ ਤਿਆਰੀਆਂ ਨੇ। ਹੁਣ ਜਦੋਂ ਜਿਹੜਾ ਇਮਤਿਹਾਨ ਆਏਗਾ ਉਹ ਦੇਵਾਂਗੇ ਜੀ।
ਅੱਛਾ, ਲੱਗਦਾ ਕਿ ਜਿਸ ਤਰੀਕੇ ਨਾਲ ਟਿਕਟ ਦੀ ਮੈਂ ਗੱਲ ਕਰਦਾ ਪਿਆ ਕਿ ਤੁਸੀਂ ਦਾਅਵੇਦਾਰੀ ਰੱਖਦੇ ਪਏ ਜੀ, ਪਾਰਟੀ ਵੱਲੋਂ ਕੋਈ ਦਿੱਤਾ ਗਿਆ ਤੁਹਾਨੂੰ ਭਰੋਸਾ ਕਿ ਟਿਕਟ ਤੁਹਾਨੂੰ ਹੀ ਮਿਲਣ ਜਾ ਰਹੀ ਹੈ ਜਾਂ ਇਸ ਤਰ੍ਹਾਂ ਵੀ ਆਪਾਂ ਲਗਾਤਾਰ ਸੇਵਾ ਤੇ ਕਰਦੇ ਹੀ ਪਏ ਹਾਂ?
ਦੇਖੋ, ਮੈਂ ਹਮੇਸ਼ਾ ਇਹ ਗੱਲ ਕਹਿੰਦਾ ਕਿ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦੀ ਇਹ ਡਿਜ਼ਾਇਰ ਹੁੰਦੀ ਹੈ ਕਿ ਸਾਨੂੰ ਪਾਰਟੀ ਟਿਕਟ ਦੇਵੇ। ਬਾਕੀ ਪਾਰਟੀ, ਅਸੀਂ ਕੋਈ ਪਾਰਟੀ ਲੈਵਲ ਤੇ ਜਾ ਕੇ ਕੋਈ ਅਪਲਾਈ ਨਹੀਂ ਕੀਤਾ ਜਾਂ ਕੋਈ ਇਦਾਂ ਦਾ ਇੱਥੇ ਪ੍ਰਕਿਰਿਆ ਹੈ ਨਹੀਂ, ਪਰ ਇੱਕ ਜਿਹੜੀ ਆਮ ਚਰਚਾ ਦੇ ਵਿੱਚ ਪਾਰਟੀ ਦੀ ਕੰਸੀਡਰੇਸ਼ਨ ਦੇ ਵਿੱਚ ਜਿਹੜੇ ਆ ਉਹ ਜਿਹੜੇ ਨਾਂ ਚੱਲ ਰਹੇ ਨੇ, ਉਹਨਾਂ 'ਚ ਮੇਰਾ ਨਾਮ ਵੀ ਚੱਲਦਾ। ਤੇ ਜੇ ਪਾਰਟੀ ਦੇ ਆਪਣੇ ਪੈਮਾਨੇ ਨੇ, ਪਾਰਟੀ ਨੇ ਆਪਣੇ ਪੈਰਾਮੀਟਰ ਨਾਲ ਵੇਖਣਾ ਕਿ ਕਿਹੜੇ ਬੰਦੇ ਨੂੰ ਪਾਰਲੀਮੈਂਟ ਦੀ ਟਿਕਟ ਦੇਣੀ ਆ। ਸੋ ਜੇ ਪਾਰਟੀ ਇਸ ਕਾਬਲ ਮੈਨੂੰ ਸਮਝੇਗੀ ਤੇ ਅਸੀਂ ਪੂਰੀ ਮਿਹਨਤ ਨਾਲ, ਲਗਨ ਨਾਲ ਤੇ ਇਮਾਨਦਾਰੀ ਨਾਲ ਲੋਕਾਂ ਦੀ ਸੇਵਾ ਵੀ ਕਰਾਂਗੇ, ਪਾਰਟੀ ਦੀ ਸੇਵਾ ਵੀ ਕਰਾਂਗੇ।
ਅੱਛਾ ਰਿੰਟੂ ਜੀ, ਜਦੋਂ ਕਿਸੇ ਨੇ ਵੀ ਨੁਮਾਇੰਦਾ ਚੁਣਨਾ ਹੁੰਦਾ, ਲੋਕਾਂ ਨੇ ਬੜੇ ਸੋਚ ਸਮਝ ਕੇ ਕਹਿੰਦੇ ਮਤਦਾਨ, ਯਾਨੀ ਕਿ ਆਪਣੀ ਜਿਹੜੀ ਮੱਤ ਉਹ ਦੇ ਦੇਣੀ ਆ, ਤਾਂ ਉਹ ਜਾਣਨਾ ਚਾਹੁੰਦੇ ਹੋਣਗੇ ਸਾਡੇ ਲੀਡਰ ਜਿਹੜੇ ਨੇ ਉਹ ਕੀ ਨੇ, ਕਿਸ ਤਰ੍ਹਾਂ ਨੇ। ਮੈਂ ਚਾਹਾਂਗਾ ਥੋੜ੍ਹੀ ਜਿਹੀਆਂ ਗੱਲਾਂ ਉਹ ਸਾਂਝੀਆਂ ਕਰੋ ਕਿ ਸ਼ੁਰੂਆਤ ਕਿੱਥੋਂ ਹੋਈ ਸੀ ਸਾਡੀ ਸਿਆਸਤ ਦੇ ਵਿੱਚ।
ਦੇਖੋ, ਵੈਸੇ ਤੇ ਸਾਰਾ ਪਰਿਵਾਰ ਜਿਹੜਾ ਸ਼ੁਰੂ ਤੋਂ ਸੋਸ਼ਲ ਆ। ਹੁਣ ਜਿੱਥੋਂ ਤੱਕ ਸਿਆਸਤ ਦੀ ਗੱਲ ਆ, ਐਕਟਿਵ ਪੋਲਿਟਿਕਸ 'ਚ ਤੇ 2002 ਚ ਇੱਥੇ ਜਿਹੜੀ ਸਾਡਾ ਏਰੀਆ, ਇਹਦੀ ਕੌਂਸਲਰ ਦੀ ਸੀਟ ਜਿਹੜੀ ਉਹ ਲੇਡੀ ਰਿਜ਼ਰਵ ਸੀ। ਫਿਰ ਮੇਰੇ ਮਾਤਾ ਜੀ ਨੂੰ ਉਦੋਂ ਕੌਂਸਲਰ ਬਣੇ, ਇੱਥੋਂ ਇਸ ਇਲਾਕੇ ਨੇ ਚੁਣਿਆ। ਮੈਂ ਉਦੋਂ ਡਿਸਟ੍ਰਿਕਟ ਯੂਥ ਕਾਂਗਰਸ ਅੰਮ੍ਰਿਤਸਰ ਦਿਹਾਤੀ ਦਾ ਪ੍ਰਧਾਨ ਸੀਗਾ। ਉਸ ਤੋਂ ਬਾਅਦ ਫਿਰ ਉਸ ਤੋਂ ਅਗਲੀ ਇਲੈਕਸ਼ਨ ਵੀ ਕੌਂਸਲਰ ਦੀ ਜਿਹੜੀ ਆ ਉਹ ਮਾਤਾ ਜੀ ਨੇ ਜਿੱਤੀ। ਮੈਂ 2000 8 ਦੇ ਵਿੱਚ ਪਾਰਟੀ ਦਾ ਜਨਰਲ ਸਕੱਤਰ ਬਣਿਆ। ਨੈਸ਼ਨਲ ਲੈਵਲ ਤੇ ਕੰਮ ਕੀਤਾ, ਮੈਂ PRO ਰਿਹਾ।
ਹੂੰ ਹੂੰ
ਹੋਰ ਵੱਖਰੇ ਵੱਖਰੇ ਅਹੁਦਿਆਂ ਤੇ ਕੰਮ ਕਰਦੇ ਰਹੇ ਨੇ।
ਹੂੰ ਹੂੰ
ਉਸ ਤੋਂ ਬਾਅਦ ਮੈਂ 2012 ਚ MLA ਦੀ ਇਲੈਕਸ਼ਨ ਲੜਿਆ। ਫਿਰ 2018 ਦੇ ਵਿੱਚ ਆ ਕੇ ਮੇਅਰ ਬਣਿਆ। ਮੇਅਰ ਬਣ ਕੇ ਫਿਰ ਮੈਨੂੰ ਜਿਹੜਾ ਆਲ ਇੰਡੀਆ ਮੇਅਰ ਕੌਂਸਲ ਆ, ਮੈਂ ਉਹਦਾ ਸਾਰੇ ਆਲ ਇੰਡੀਆ ਦਾ ਵਾਈਸ ਚੇਅਰਮੈਨ ਬਣਿਆ। ਸੋ ਇਹ ਸਾਰੀਆਂ ਚੀਜ਼ਾਂ ਨਾਲ ਨਾਲ ਚੱਲਦੀਆਂ ਰਹੀਆਂ, ਪਰ ਜਿਹੜੀ ਲੋਕਾਂ ਦੀ ਸੇਵਾ ਵਾ, ਉਹ ਸਾਡੇ ਕਹਿ ਲਓ ਤਿੰਨਾਂ ਪੀੜ੍ਹੀਆਂ ਤੋਂ ਜਿਹੜੇ ਸਾਡੇ ਬਜ਼ੁਰਗ ਨੇ, ਉਸੇ ਲੀਹ ਦੇ ਉੱਤੇ ਅਸੀਂ ਹੁਣ ਤੱਕ ਕਰਦੇ ਆ ਰਹੇ ਹਾਂ।
ਅਸੀਂ ਕਹਿ ਸਕਦੇ ਕਿ ਇੰਨਾ ਲੰਬਾ ਸਮਾਂ ਲੋਕਾਂ ਦੀ ਸੇਵਾ ਕੀਤੀ ਹੈ, ਤਾਂ ਅੰਮ੍ਰਿਤਸਰ ਦੇ ਲੋਕਾਂ ਦੀ ਖਾਸ ਕਰਕੇ ਤੁਹਾਨੂੰ ਨਬਜ਼ ਪਤਾ ਹੋਣੀ ਕਿ ਅੰਮ੍ਰਿਤਸਰ ਦੇ ਲੋਕ ਕੀ ਚਾਹੁੰਦੇ ਨੇ।
ਕੋਈ ਕਿਤੋਂ ਦੇ ਵੀ ਲੋਕ ਹੋਣ, ਲੋਕ ਤੇ ਆਪਣਾ ਸਾਫ਼ ਸੁਥਰਾ ਇਮਾਨਦਾਰ ਨੇਤਾ ਚਾਹੁੰਦੇ ਨੇ, ਜਿਹੜਾ ਲੋਕਾਂ ਦੇ ਵਿੱਚ 24 ਘੰਟੇ ਕੰਮ ਕਰੇ, ਲੋਕਾਂ ਦੀਆਂ ਦੁੱਖ ਤਕਲੀਫਾਂ ਨੂੰ ਸੁਣ ਕੇ ਹੱਲ ਕਰੇ, ਉਹਨਾਂ ਦੀ ਆਵਾਜ਼ ਨੂੰ ਬੁਲੰਦ ਕਰੇ।
ਹੂੰ ਹੂੰ
ਲੋਕੀ ਤੇ ਇਹੀ ਕੁਝ ਚਾਹੁੰਦੇ ਨੇ।
ਹੂੰ ਹੂੰ ਅਸੀਂ ਖਰੇ ਉਤਰੇ ਇਸ ਤੇ?
ਔਰ ਉਹ ਅਸੀਂ ਬਿਲਕੁਲ, ਅਜੇ ਤੱਕ ਤੇ ਲੋਕਾਂ ਦੀਆਂ ਆਸਾਂ ਤੇ ਖਰੇ ਉਤਰੇ ਆ, ਬੜੀ ਕਿਰਪਾ ਪ੍ਰਮਾਤਮਾ ਦੀ ਆ। ਜਦੋਂ ਮੈਂ ਮੇਅਰ ਬਣਨ ਵਾਰੀ ਕੌਂਸਲਰ ਪਾਰਟੀ ਨੇ ਕਿਹਾ ਸੀ ਖਲੋ, ਤੇ ਸਾਰੇ ਪੰਜਾਬ ਦੇ ਵਿੱਚੋਂ ਮੈਨੂੰ ਸਭ ਤੋਂ ਵੱਧ ਵੋਟਾਂ ਪਈਆਂ ਸੀਗੀਆਂ।
ਹੂੰ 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 ਹੂੰ
ਸੋ ਹਮੇਸ਼ਾ ਹੀ ਬਹੁਤ ਪਿਆਰ ਦਿੱਤਾ ਲੋਕਾਂ ਨੇ, ਉਹ ਰਿਣੀ ਉਹਨਾਂ ਦੇ।
ਅੱਛਾ, ਇਹ ਚਰਚੇ ਇਹ ਵੀ ਰਹਿੰਦੇ ਹੁੰਦੇ ਸੀ ਕਿ ਜਦੋਂ ਮੇਅਰ ਤੁਹਾਨੂੰ ਬਣਾਇਆ ਗਿਆ ਸੀ, ਉਸ ਤੋਂ ਪਹਿਲਾਂ ਜਿਹੜੀ ਇਲੈਕਸ਼ਨ ਹੋਈ ਸੀ ਜਿਹਦੇ ਵਿੱਚ ਟਿਕਟ ਤੁਹਾਡੀ ਕੱਟੀ ਗਈ ਸੀ, ਜਿਹੜੀ ਕਿ ਸੁਨੀਲ ਦੱਤੀ ਨੂੰ ਟਿਕਟ ਦੇ ਦਿੱਤੀ ਗਈ ਸੀ, ਉਦੋਂ ਬੜੀ ਹਵਾ ਸੀ ਕਾਂਗਰਸ ਦੀ ਕਿ ਕਾਂਗਰਸ ਦੀ ਜਿੱਤ ਪੱਕੀ ਸੀ, ਪਰ ਉਦੋਂ ਅਚਾਨਕ ਟਿਕਟ ਤੁਹਾਡੀ ਕਿਉਂ ਕੱਟ ਦਿੱਤੀ ਗਈ ਸੀ?
ਦੇਖੋ, ਕਾਂਗਰਸ 'ਚ ਜਾਤ ਪਾਤ ਦੇ ਆਧਾਰਿਤ ਇਦਾਂ ਦੇ ਕੰਮ ਬੜੇ ਹੁੰਦੇ ਨੇ। ਉਦੋਂ ਹਿੰਦੂ ਨੂੰ ਸੀਟ ਦੇਣੀ ਆ, ਸਿੱਖ ਨੂੰ ਨਹੀਂ ਦੇਣੀ, ਇਦਾਂ ਦਾ ਕੋਈ ਮਸਲਾ ਬਣਾਇਆ ਸੀ ਪਾਰਟੀ ਨੇ।
ਹੂੰ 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 ਹੂੰ
ਤੇ ਉਦੋਂ ਇਸ ਚੱਕਰ ਦੇ ਵਿੱਚ ਮੈਨੂੰ ਟਿਕਟ ਨਹੀਂ ਦਿੱਤੀ, ਮੈਨੂੰ ਮੇਅਰ ਬਣਾਇਆ।
ਹੂੰ ਹੂੰ ਇਸ ਕਰਕੇ ਟਿਕਟ ਕੱਟੀ ਗਈ ਸੀ। ਅੱਛਾ, ਤੁਹਾਡੇ ਆਦਰਸ਼ ਜਿਹੜੇ ਅਸੀਂ ਕਹਿ ਸਕਦੇ ਜਿਹਨੂੰ ਤੁਸੀਂ ਮੰਨਦੇ ਵੀ ਸੀ, ਕੈਪਟਨ ਅਮਰਿੰਦਰ ਸਿੰਘ ਨਾਲ, ਤਾਂ ਉਹਨਾਂ ਦੀ ਕਾਰਜ ਪ੍ਰਣਾਲੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਸੀ?
ਵੇਖੋ, ਜਦੋਂ ਉਹਨਾਂ ਦੇ ਹੱਥ ਵਾਗਡੋਰ ਸੀ, ਉਹਨਾਂ ਸੋਹਣਾ ਕੰਮ ਕੀਤਾ। ਬਾਅਦ ਦੇ ਵਿੱਚ ਪਾਰਟੀ ਹਾਈ ਕਮਾਂਡ ਵੱਲੋਂ ਉਹਨਾਂ ਨੂੰ ਬੜਾ, ਮੈਂ ਤੇ ਕਹਾਂਗਾ, ਬੇਇੱਜ਼ਤ ਕਰਕੇ ਪਾਰਟੀ ਤੋਂ ਉਤਾਰਿਆ। ਉਹਦੇ ਨਾਲ ਕਾਂਗਰਸ ਨੇ ਆਪਣਾ ਹੀ ਬੇੜਾ ਗਰਕ ਕੀਤਾ ਔਰ ਸਾਰੀ ਕਾਂਗਰਸ ਹੀ ਤਬਾਹ ਹੋ ਗਈ।
ਜੀ ਜੀ
ਸੋ ਕਾਂਗਰਸ ਦੇ ਵਿੱਚ ਜਿੱਦਾਂ ਦੇ ਨੇਤਾ ਆ ਗਏ ਨੇ, ਜਿੱਦਾਂ ਦੀ ਕਾਂਗਰਸ ਦੀ ਇਸ ਵੇਲੇ ਕਾਰਜਸ਼ੈਲੀ ਆ, ਉਹਨੂੰ ਸਾਰੀ ਤੋਂ ਅਸੀਂ ਖਫਾ ਹੋ ਕੇ ਤੇ ਤਦ ਹੀ ਅਸੀਂ ਪਾਰਟੀ ਛੱਡ ਕੇ, ਇਹ ਇਲੈਕਸ਼ਨ ਤੋਂ ਪਹਿਲਾਂ ਆਮ ਆਦਮੀ ਪਾਰਟੀ, ਬੀਇੰਗ ਏ ਮੇਅਰ, ਮੈਂ ਪਹਿਲਾਂ ਜਿਹੜੀ ਜਿੱਦਾਂ ਕਹਿੰਦੇ ਭਰਿਆ ਮੇਲਾ ਛੱਡਤਾ ਸੀਗਾ।
ਹੂੰ ਹੂੰ ਜੀ ਜੀ ਜੀ
ਉਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਸੀ ਬਣੀ, ਮੈਂ ਪਹਿਲਾਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ। ਔਰ ਮੈਨੂੰ ਮਾਣ ਆ ਕਿ ਮੇਰੇ ਸਾਥੀਆਂ ਨੇ, ਜਿਹੜੇ ਮੇਰੇ ਕੌਂਸਲਰ ਸਾਥੀ ਆ, 42 ਤੋਂ ਵੱਧ ਕੌਂਸਲਰ ਸਾਥੀਆਂ ਨੇ ਮੇਰੇ ਨਾਲ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀਗੀ ਔਰ ਆਮ ਆਦਮੀ ਪਾਰਟੀ ਦੀਆਂ ਹੀ ਨੀਤੀਆਂ ਵੇਖ ਕੇ ਜੁਆਇਨ ਕੀਤੀ ਸੀ। ਅੱਜ ਸਾਨੂੰ ਖੁਸ਼ੀ ਆ ਕਿ ਆਮ ਆਦਮੀ ਪਾਰਟੀ ਨੇ ਜੋ ਕਿਹਾ ਉਹੋ ਹੀ ਕੀਤਾ। ਅੱਜ ਆਮ ਲੋਕਾਂ ਦੀ, ਗਰੀਬਾਂ ਦੀ, ਜਿੱਦਾਂ ਹੁਣ ਤੁਸੀਂ ਸਮਝ ਲਓ 90% ਤੋਂ ਵੱਧ ਲੋਕਾਂ ਦੇ ਬਿਜਲੀ ਦੇ ਬਿੱਲ ਨਹੀਂ ਆ ਰਹੇ, 829 ਤੋਂ ਵੱਧ ਆਮ ਆਦਮੀ ਕਲੀਨਿਕ ਖੁੱਲ੍ਹ ਚੁੱਕੇ ਨੇ, 42,000 ਦੇ ਲਾਗੇ ਚਾਗੇ ਸਾਡੇ ਨੌਜਵਾਨਾਂ ਨੂੰ ਸਰਕਾਰੀ ਨੌਕਰੀਆਂ ਮਿਲ ਗਈਆਂ, ਠੀਕ ਹੈ। ਸੜਕ ਸੁਰੱਖਿਆ ਫੋਰਸ ਦਾ ਗਠਨ ਹੋ ਗਿਆ। ਜਿੱਥੇ ਬਿਜਲੀ ਦੀ ਗੱਲ ਹੁੰਦੀ ਸੀ, ਉੱਥੇ ਪਾਵਰ ਪਲਾਂਟ, ਜਿਹੜੇ ਪ੍ਰਾਈਵੇਟ ਪਾਵਰ ਪਲਾਂਟ ਆ, ਉਹ ਸਰਕਾਰ ਨੇ ਖਰੀਦਣੇ ਚਾਲੂ ਕਰ ਦਿੱਤੇ ਨੇ। ਜਿਹੜਾ ਪੁਰਾਣਾ ਏਰੀਅਰ ਸੀ ਲੋਕਾਂ ਦੇ ਬਿਜਲੀਆਂ ਦੇ, ਉਹ ਮਾਫ ਕੀਤੇ ਨੇ। ਸੋ ਹਰ ਪਹਿਲੂ ਦੇ ਉੱਤੇ ਜਿਹੜੀ ਪਾਰਟੀ ਇਹ ਕੰਮ ਕਰ ਰਹੀ ਹੈ ਔਰ ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਜਿਹੜੇ ਲੋਕ, ਪਹਿਲੀਆਂ ਸਰਕਾਰਾਂ ਚੱਲਦੀਆਂ ਸੀ ਕਿ 2, 4, 5% ਲੋਕਾਂ ਦਾ ਹੀ ਫਾਇਦਾ ਹੁੰਦਾ ਹੁੰਦਾ ਸੀ, ਰੱਜਿਆਂ ਨੂੰ ਹੀ ਰਜਾਉਂਦੇ ਹੁੰਦੇ ਸੀ। ਇਹ ਪਹਿਲੀ ਸਰਕਾਰ ਆ ਜਿਹੜੀ ਅਸੀਂ ਵੇਖੀ ਹੈ ਪਿਛਲੇ ਕੋਈ 35 40 ਸਾਲ 'ਚ ਕਿ ਜਿਹੜੀ ਸਰਕਾਰ 95% ਜਿਹੜੇ ਲੋੜਵੰਦ ਲੋਕ ਨੇ ਇਸ ਸੂਬੇ ਦੇ, ਉਹਨਾਂ ਦਾ ਭਲਾ ਕਰ ਰਹੀ ਹੈ।
ਬਿਲਕੁਲ ਭਲਾ ਕਰਦੀ ਪਈ, ਇਹ 'ਚ ਕੋਈ ਸ਼ੱਕ ਨਹੀਂ ਹੈ। ਜਿਸ ਤਰੀਕੇ ਦੇ ਨਾਲ ਗਰਾਊਂਡ ਲੈਵਲ ਤੇ ਜਾਂਦਾ, ਹਰ ਕੋਈ ਜਾਂਦਾ ਤਾਂ ਪਤਾ ਲੱਗਦਾ ਕਿ ਵਾਕਿਆ ਇੱਕ ਕੰਮ ਹੋ ਰਹੇ ਨੇ। ਤੇ ਜਿਹੜੀ ਆਪਾਂ ਉਸੇ ਜਗ੍ਹਾ ਤੋਂ ਫੇਰ ਦੁਬਾਰਾ ਸ਼ੁਰੂ ਕਰਦੇ ਪਏ ਹਾਂ ਜਿੱਥੇ ਟਿਕਟ ਕੱਟੀ ਜਾਣ ਦੀ ਗੱਲ ਕੀਤੀ, ਤੁਸੀਂ ਕਿਹਾ ਟਿਕਟ ਕੱਟੀ ਗਈ ਸੀ, ਤਾਂ ਲੱਗਦਾ ਨਹੀਂ ਕਿ ਤੁਸੀਂ ਪੂਰਾ ਆਪਣਾ ਆਪ ਕਾਂਗਰਸ ਪਾਰਟੀ ਨੂੰ ਦਿੱਤਾ ਸੀ, ਪਰ ਫਿਰ ਵੀ ਉਹ ਗੱਲ ਬਣੀ ਨਹੀਂ? ਤੁਸੀਂ ਬੋਰਡ ਵੀ ਲਗਾਏ ਸੀ, ਪੰਜਾਬ ਦਾ ਇੱਕ ਹੀ ਕੈਪਟਨ, ਤੇ ਉਹੀ ਕਸ਼ਮਕਸ਼ ਵਿੱਚ ਤੁਹਾਡੀ ਟਿਕਟ ਕੱਟੀ ਗਈ ਸੀ, ਲੱਗਦਾ ਤੁਹਾਨੂੰ?
ਇਹ ਉਦੋਂ ਦੀ ਗੱਲ ਨਹੀਂ, ਇਹ ਪੁਰਾਣੀ ਗੱਲ ਆ, ਉਹ ਤਾਂ ਕੋਈ ਮਸਲਾ ਹੀ ਨਹੀਂਗਾ। ਉਹ ਟਿਕਟ ਦਾ ਮਸਲਾ 2017 ਦਾ ਸੀਗਾ। ਇਹ ਜਿਹੜੀਆਂ ਤੁਸੀਂ ਬੋਰਡਾਂ ਵਾਲੀ ਗੱਲ ਕਰਦੇ, 2018 ਤੋਂ ਬਾਅਦ ਦੀਆਂ ਗੱਲਾਂ ਨੇ ਸਾਰੀਆਂ। 2018 ਚ ਮੈਂ ਮੇਅਰ ਬਣ ਗਿਆ ਸੀਗਾ। ਬਾਕੀ ਪਾਰਟੀਆਂ ਦੇ ਵਿੱਚ ਬੜਾ ਕੁਝ ਵਾਧੇ ਘਾਟੇ ਚੱਲਦੇ ਨੇ। ਹੁਣ ਉਦੋਂ ਇਹ ਸੀਗਾ ਕਿ ਪਾਰਟੀ ਦਾ ਇੱਕ ਹੀ ਲੌਜਿਕ ਸੀਗਾ ਕਿ ਅਸੀਂ ਸ਼ਹਿਰ ਦੇ ਵਿੱਚ ਸਾਰੇ ਸਿੱਖਾਂ ਨੂੰ ਸੀਟ ਨਹੀਂ ਦੇ ਸਕਦੇ, ਹਿੰਦੂਆਂ ਨੂੰ ਪ੍ਰਤੀਨਿਧਤਾ ਦੇਣੀ। ਔਰ ਮੈਂ ਉਹਦੇ ਤੇ ਕੋਈ ਕਿੰਤੂ ਪਰੰਤੂ ਨਹੀਂ ਕੀਤਾ। ਜੋ ਉਹਨਾਂ ਫੈਸਲਾ ਕੀਤਾ, ਅਸੀਂ ਉਹਦਾ ਸਿਰ ਝੁਕਾਇਆ। ਪਰ ਸਾਨੂੰ ਪਾਰਟੀ ਨੇ ਸਾਨੂੰ ਵੀ ਐਡਜਸਟ ਕੀਤਾ ਉਸ ਤੋਂ। ਸੋ ਮੈਨੂੰ ਪਾਰਟੀ ਨੇ ਬੜੀ ਵੱਡੀ ਜ਼ਿੰਮੇਵਾਰੀ ਦਿੱਤੀ, ਗੁਰੂ ਰਾਮਦਾਸ ਨਗਰੀ ਦਾ ਮੇਅਰ ਬਣਾਇਆ ਔਰ ਮੈਨੂੰ ਉਹਦੇ 'ਚ ਤਾਂ ਕੋਈ ਮਸਲਾ ਨਹੀਂ ਹੈਗਾ।
ਅੱਛਾ, ਕੈਪਟਨ ਅਮਰਿੰਦਰ ਸਿੰਘ ਜਿਹੜੇ ਬੀਜੇਪੀ ਦੇ ਵਿੱਚ ਗਏ ਨੇ, ਕੀ ਤੁਹਾਨੂੰ ਲੱਗਦਾ ਸੀ ਕਿ ਉਹਨਾਂ ਦਾ ਜਿਹੜਾ ਕਦਮ ਹੈ ਉਹ ਸਹੀ ਸੀ?
ਨਹੀਂ, ਉਹ ਤੇ ਸਿਰਫ ਇੱਕ ਮੈਂ ਸਮਝਦਾ ਕਿ ਜਿੱਦਾਂ ਬੰਦਾ ਫਿਊਰੀਅਸ ਹੋ ਕੇ, ਕਿਸੇ ਤੋਂ ਦੁਖੀ ਹੋ ਕੇ ਜਾਂਦਾ ਕਿ ਸਬਕ ਸਿਖਾਉਣ ਵਾਸਤੇ, ਉੱਦਾਂ ਗਏ ਨੇ। ਬਾਕੀ ਸਾਰੀ ਉਮਰ ਬੀਜੇਪੀ ਵਾਲੀ ਤੇ ਆਈਡੀਓਲੋਜੀ ਰਹੀ ਨਹੀਂ ਗੀ ਕੈਪਟਨ ਅਮਰਿੰਦਰ ਸਿੰਘ ਉਹਨਾਂ ਦੀ।
ਤੁਸੀਂ ਕਿਹਾ ਸੀ ਨਾਲ ਮੈਨੂੰ ਵੀ ਲੈ ਜਾਓ ਜਾਂ ਫਿਰ ਕਿਸ ਤਰ੍ਹਾਂ?
ਨਹੀਂ ਨਹੀਂ ਨਹੀਂ, ਸਾਨੂੰ ਤੇ ਉਹਨਾਂ ਬਹੁਤ ਕਿਹਾ ਜਾਣ ਲਈ, ਪਰ ਸਾਡੀ ਆਈਡੀਓਲੋਜੀ ਨਹੀਂ ਬੀਜੇਪੀ ਵਾਲੀ, ਅਸੀਂ ਤੇ ਕਦੇ ਨਹੀਂ ਉਸ ਤੋਂ ਮੈਂ ਇਸੇ ਕਰਕੇ ਅਸੀਂ ਆਪਣਾ ਰਾਹ ਚੁਣਿਆ।
ਉੱਥੇ ਜਾਣਾ ਸੀ। ਬਿਲਕੁਲ। ਅੱਛਾ, ਮੇਅਰ ਸਾਹਿਬ ਹੀ ਮੂੰਹ 'ਚ ਨਿਕਲਦਾ ਕਿਉਂਕਿ ਤੁਸੀਂ ਲੰਬਾ ਸਮਾਂ ਸੇਵਾ ਨਿਭਾਈ ਆ। ਇੱਥੇ ਅੰਮ੍ਰਿਤਸਰ ਦੇ ਵਿੱਚ ਹੋਰ ਬਹੁਤ ਸਾਰੇ ਮੁੱਦੇ ਨੇ। ਇੱਕ ਉਹ ਗੰਦੇ ਨਾਲੇ ਦਾ ਜਿਹੜਾ ਮੁੱਦਾ ਵਾ, ਉਹਦੇ ਵਿੱਚ ਮੇਰੇ ਹਿਸਾਬ ਨਾਲ ਹੁਣ ਤੁਹਾਡੀ ਪਾਰਟੀ ਵੱਲੋਂ ਐਕਸ਼ਨ ਲੈਣ ਦੀ ਤਿਆਰੀ ਵੀ ਕੀਤੀ ਗਈ ਹੈ। ਕੁੰਵਰ ਵਿਜੇ ਪ੍ਰਤਾਪ ਨੇ ਉੱਥੇ ਗੱਲ ਚੁੱਕੀ ਸੀ, ਤਾਂ ਮੰਤਰੀ ਸਾਹਿਬ ਵੱਲੋਂ ਕਿਹਾ ਗਿਆ ਸੀ ਕਿ ਮੇਅਰ ਨੂੰ ਬੁਲਾਇਆ ਜਾਏਗਾ, ਤਾਂ ਨਾਲ ਜਿਹੜੇ ਕਮਿਸ਼ਨਰ ਨੇ ਉਹਨਾਂ ਨੂੰ ਬੁਲਾਇਆ ਜਾਏਗਾ, ਤਾਂ ਇਹ ਮਸਲਾ ਜਿਹੜਾ ਹੱਲ ਕੀਤਾ ਜਾਏਗਾ। ਇਸ ਵੇਲੇ ਮੇਅਰ ਨਹੀਂ ਹੈਗੇ ਉੱਥੇ। ਕੀ ਜੇ ਤੁਹਾਨੂੰ ਬੁਲਾਇਆ ਜਾਏਗਾ, ਕਿਉਂਕਿ ਤੁਹਾਨੂੰ ਅੰਮ੍ਰਿਤਸਰ ਦੀ ਸਮਝ ਆ ਸਾਰੀ, ਕੀ ਤੁਸੀਂ ਜਾਓਗੇ?
ਹਾਂ, ਬਿਲਕੁਲ। ਜਿਹੜੇ ਅੰਮ੍ਰਿਤਸਰ ਦੇ ਕੋਈ ਵੀ ਮੁੱਦੇ ਨੇ, ਜਿਹੜੇ ਅੰਮ੍ਰਿਤਸਰ ਦੇ ਸ਼ਹਿਰ ਦੀ ਭਲਾਈ ਲਈ, ਅੰਮ੍ਰਿਤਸਰੀਆਂ ਦੀ ਭਲਾਈ ਲਈ ਕੋਈ ਕੰਮ ਹੋਣਗੇ, ਉੱਥੇ ਵੱਧ ਚੜ੍ਹ ਕੇ ਹਿੱਸਾ ਪਾਵਾਂਗੇ, ਜਾਵਾਂਗੇ।
ਅੱਛਾ, ਹੋਰ ਬਹੁਤ ਸਾਰੇ ਪ੍ਰੋਜੈਕਟ ਨੇ।
ਮੈਂ ਕਾਫੀ ਪ੍ਰੋਜੈਕਟ ਤੁਹਾਡੇ ਨਾਲ ਛੇੜਾਂਗਾ। ਤੁਸੀਂ ਦੱਸੋ ਵੀ ਕਿਹੜੇ ਕਿਹੜੇ ਪ੍ਰੋਜੈਕਟ ਜਿਹੜੇ ਨੇ ਉਹ ਤੁਹਾਡੇ ਮੇਅਰ ਹੋਣ ਦੇ, ਜਦੋਂ ਤੁਸੀਂ ਬਤੌਰ ਮੇਅਰ ਸੀ ਉਦੋਂ ਕਿਹੜੇ ਕਿਹੜੇ ਪ੍ਰੋਜੈਕਟ ਤੁਸੀਂ ਲਿਆਂਦੇ ਆ ਤਾਂ ਉਹਨਾਂ ਵਿੱਚੋਂ ਕਿਹੜੇ ਕਿਹੜੇ ਅਸੀਂ ਸਿਰੇ ਚੜ੍ਹਾ ਦਿੱਤੇ ਆ?
ਵੇਖੋ, ਸਭ ਤੋਂ ਵੱਡਾ ਪ੍ਰੋਜੈਕਟ ਜਿਹੜਾ 2200 ਕਰੋੜ ਰੁਪਏ ਦਾ, ਉਹ ਤੇ ਹੈਗਾ ਕਿ ਜਿਹੜਾ ਸਰਫੇਸ ਵਾਟਰ ਹੈ 24x7, ਉਹਦਾ ਟਰੀਟਮੈਂਟ ਪਲਾਂਟ ਵੱਲੇ ਦੇ ਕੋਲ ਜਿਹੜੀ ਆ ਉੱਥੇ ਜ਼ਮੀਨ 40 ਕਿੱਲੇ ਲੈ ਕੇ ਉੱਥੇ ਲੱਗ ਰਿਹਾ। ਸਾਰੇ ਸ਼ਹਿਰ ਦੇ ਵਿੱਚ ਜਿਹੜੇ ਟੈਂਕੀਆਂ ਵੱਡੀਆਂ ਉਹ ਬਣ ਰਹੀਆਂ ਤੇ ਜਿਹੜੀ 24 ਘੰਟੇ ਪਾਣੀ, ਹੁਣ ਤੇ ਪਾਣੀ ਆਉਂਦਾ 1-2 ਘੰਟੇ ਵਾਸਤੇ ਔਰ ਟਿਊਬਵੈੱਲਾਂ ਦਾ ਪਾਣੀ ਆਉਂਦਾ ਜਿਹੜਾ ਪੀਣ ਦੇ ਕਾਬਿਲ ਨਹੀਂ, ਅਰਸੈਨਿਕ ਹੈ। ਸੋ ਇਹ ਟਰੀਟਡ ਨਹਿਰੀ ਪਾਣੀ ਜਿਹੜਾ ਵਾ 24 ਘੰਟੇ ਆਉਣਾ, ਉਹਦੇ ਲਈ 2200 ਕਰੋੜ ਰੁਪਏ ਦਾ ਪ੍ਰੋਜੈਕਟ ਹੈ ਜਿਹੜਾ ਸਾਡੇ ਟੈਨਿਓਰ ਦੇ ਵਿੱਚ ਅਸੀਂ ਸ਼ੁਰੂ ਕਰਾਇਆ ਔਰ ਉਹ ਬਣ ਰਿਹਾ। ਉਸ ਤੋਂ ਇਲਾਵਾ ਬਾਕੀ ਸ਼ਹਿਰ ਦੇ ਵਿੱਚ ਲਗਭਗ 100 ਕਰੋੜ ਰੁਪਏ ਦੇ ਹਿਸਾਬ ਨਾਲ ਜਿਹੜੀਆਂ ਲਗਭਗ ਉਹ ਸੜਕਾਂ ਬਣੀਆਂ। ਬਾਕੀ ਜਿਹੜਾ ਕੋਈ ਸੀਵਰੇਜ 400 ਕਿਲੋਮੀਟਰ ਤੋਂ ਵੱਧ ਸੀਵਰੇਜ ਜਿਹੜਾ ਨਵੀਆਂ ਕਲੋਨੀਆਂ 'ਚ ਪੈਣ ਵਾਲਾ ਸੀ ਉਹ ਪਵਾਇਆ। ਇਸੇ ਤਰੀਕੇ ਨਾਲ ਹੀ 400 ਤੋਂ ਵੱਧ 450 ਕਿਲੋਮੀਟਰ ਜਿਹੜੀ ਉਹ ਪਾਣੀ ਦੀ ਅਸੀਂ ਲਾਈਨ ਪਵਾਈ। ਬਾਕੀ ਇਹ ਹੁੰਦਾ ਕਿ ਕਾਰਪੋਰੇਸ਼ਨ ਦੇ ਵਿੱਚ ਤੁਹਾਡੇ ਕੋਲ ਜਦੋਂ ਅਸੀਂ ਟੇਕ ਓਵਰ ਕੀਤੀ ਸੀਗੀ ਤੇ ਉਦੋਂ ਸਾਰਾ 350 ਟਿਊਬਵੈੱਲ ਸੀਗਾ ਤੇ ਜਿੱਦਣ ਅਸੀਂ ਛੱਡ ਕੇ ਆਏ ਆ ਉਦਣ 700 ਟਿਊਬਵੈੱਲ ਸੀਗਾ। ਜਿੰਨੇ 40 ਸਾਲਾਂ 'ਚ ਟਿਊਬਵੈੱਲ ਨਹੀਂ ਲੱਗੇ ਓਨੇ ਅਸੀਂ ਇੱਕ ਸਾਲ 'ਚ ਲਾਏ। ਕੋਈ ਚੰਗੀ ਗੱਲ ਨਹੀਂ, ਪਰ ਲੋਕਾਂ ਨੂੰ ਪੀਣ ਵਾਲੇ ਪਾਣੀ ਤੋਂ ਮੁਸ਼ਕਿਲ ਨਹੀਂ ਆਉਣ ਦਿੱਤੀ। ਹਰ ਪਹਿਲੂ ਦੇ ਉੱਤੇ ਅਸੀਂ ਖਰੇ ਉਤਰੇ ਹਾਂ। ਸਮਾਰਟ ਰੋਡ ਬਣਨੀ ਚਾਲੂ ਹੋਈ, ਫਿਰ ਤੁਹਾਡਾ ਸਾਰੇ ਟ੍ਰੈਫਿਕ ਦੇ ਸਿਗਨਲ ਜਿਹੜੇ ਉਹ ਅਸੀਂ ਹੁਣ ਨਵੇਂ ਬਦਲਾਏ, ਕੁਝ ਲੱਗ ਗਏ ਆ, ਕੁਝ ਲੱਗ ਰਹੇ ਆ, ਉਹ ਸਾਰੇ ਪੈਸੇ ਅਸੀਂ ਪਾਸ ਕਰਕੇ ਦਿੱਤੇ ਸੀ।
ਨਹਿਰੀ ਪ੍ਰੋਜੈਕਟ ਕਿੰਨੇ ਪਰਸੈਂਟ ਹੋ ਚੁੱਕਿਆ ਹੈਗਾ ਹੁਣ ਤੱਕ?
ਸ਼ਹਿਰ ਦੇ ਵਿੱਚ ਜਿਮਨੇਜ਼ੀਅਮ ਜਿਹੜਾ ਪੁਰਾਣੇ ਜਿਹੜੇ ਸੀ ਕਿ ਗਾਂਧੀ ਗਰਾਊਂਡ ਦੇ ਵਿੱਚ, ਚਾਹੇ ਉਹ ਸਵਿਮਿੰਗ ਪੂਲ ਜਾਂ ਉਹ ਸਾਰੇ ਉਹ ਰੀਫਰਬਿਸ਼ ਹੋ ਰਹੇ ਨੇ। ਔਰ ਬਹੁਤ ਸਾਰੇ ਕੰਮ ਆ ਜਿਹੜੇ ਹੁਣ ਇੱਕ ਇੱਕ ਕਰਕੇ ਗਿਣਾਂਗੇ। ਜਿਹੜਾ ਤੁਹਾਡੀ ਐਲੀਵੇਟਡ ਰੋਡ ਆ ਉਹਦੇ ਤੇ ਸਾਰੀਆਂ ਸਮਾਰਟ ਲਾਈਟਸ ਲਾ ਕੇ ਉਹਦੀ ਬਿਊਟੀਫਿਕੇਸ਼ਨ ਕੀਤੀ, ਸਾਰੇ ਸ਼ਹਿਰ ਦੀ LED light ਬਦਲੀ। ਸੋ ਕੰਮ ਬੜੇ ਆ, ਇਹ ਤੇ ਗਿਣਦੇ ਰਵਾਂਗੇ ਤੇ।
ਅੱਛਾ ਮੇਅਰ ਸਾਹਿਬ, ਇੱਕ ਈ ਚਲਾਨ ਦਾ ਅਸੀਂ ਸ਼ੁਰੂਆਤ ਕੀਤੀ ਸੀ, ਉੱਥੇ ਦਫ਼ਤਰ ਉੱਥੇ ਹੀ ਬਣਿਆ ਜਿੱਥੇ ਵੱਡੀਆਂ ਸਕਰੀਨਾਂ ਲੱਗੀਆਂ, ਉਹ ਪ੍ਰੋਜੈਕਟ ਕਿੰਨੇ ਕਰੋੜ ਦਾ ਸੀ ਤਾਂ ਅਜੇ ਤੱਕ?
ਨਹੀਂ, ਵੇਖੋ, ਉਹਦਾ ਚਲਾਨ ਦਾ ਕੋਈ ਮਸਲਾ ਨਹੀਂ, ਉਹ ਵੀ 100 ਕੁਝ ਕਰੋੜ ਦਾ ਪ੍ਰੋਜੈਕਟ ਆ। ਉਹਦਾ ਮਸਲਾ ਹੈਗਾ ਕਿ ਸਾਰੇ ਸ਼ਹਿਰ ਦੇ ਨੂੰ ਇੱਕ ਅੰਡਰ ਸਰਵੀਲੈਂਸ ਲੈ ਕੇ ਆਉਣਾ। ਉਹ ਸਾਰੇ ਸ਼ਹਿਰ 'ਚ ਕੈਮਰੇ ਲੱਗੇ ਆ, ਕੁਝ ਲੱਗ ਰਹੇ ਨੇ, ਉਹ ਸਾਰੇ ਨਹੀਂ, ਉਹ ਚੱਲਣਗੇ, ਉਹ ਹੌਲੀ ਹੌਲੀ।
ਪਰ ਚਾਲੂ ਨਹੀਂ ਹੋਏ ਅਜੇ ਤੱਕ।
ਕੰਪਨੀਆਂ ਨੂੰ ਵੀ ਹੁਣ ਕੋਈ ਪੁੱਛਣ ਵਾਲਾ ਚਾਹੀਦਾ, ਹੁਣ ਜਦੋਂ ਕਾਰਪੋਰੇਸ਼ਨ ਦਾ ਕੋਈ ਮੇਅਰ ਹੈ ਨਹੀਂ, ਕੋਈ ਉਹਨਾਂ ਨੂੰ ਪੁੱਛਣ ਵਾਲਾ ਨਹੀਂ।
ਜੀ ਜੀ ਜੀ
ਸੋ ਉਹ ਇੱਕ ਸਾਰੇ ਸ਼ਹਿਰ ਦੇ ਵਿੱਚ ਜੇ ਤੁਹਾਡੀ ਫਾਇਰ ਬ੍ਰਿਗੇਡ ਹੈ ਉਹ ਵੀ ਉਹਨਾਂ ਦੇ ਨਾਲ, ਉਹ ਇੱਕ ਇੰਟੀਗ੍ਰੇਟਿਡ ਕਮਾਂਡ ਕੰਟਰੋਲ ਉੱਥੇ ਸਾਡੇ ਕਾਰਪੋਰੇਸ਼ਨ ਦੇ ਅੰਦਰ ਹੀ ਉਹ ਇੱਕ ਬਣਿਆ ਵਾ। ਉੱਥੇ ਚਾਹੇ ਤੁਹਾਡੇ ਕੂੜਾ ਚੁੱਕਣ ਵਾਲੇ ਵਹੀਕਲਸ ਨੇ, ਚਾਹੇ ਫਾਇਰ ਬ੍ਰਿਗੇਡ ਆ, ਪੁਲਿਸ ਆ, ਉਹ ਸਾਰੀਆਂ ਦੀ ਇੱਕ ਥਾਂ ਤੇ ਇੰਟੀਗ੍ਰੇਸ਼ਨ ਕੀਤੀ ਗਈ ਹੈ ਤੇ ਸਾਰਾ ਕੁਝ ਉਹ ਕੈਮਰੇ ਦੀ ਨਿਗਰਾਨੀ 'ਚ ਰੱਖਿਆ ਗਿਆ ਔਰ ਉਹਦਾ ਕੰਟਰੋਲ ਸਥਾਪਿਤ ਕੀਤਾ ਗਿਆ।
ਨਹਿਰੀ ਪ੍ਰੋਜੈਕਟ ਜਿਹੜਾ ਵਾ ਉਹ ਕਦੋਂ ਤੱਕ ਮੁਕੰਮਲ ਹੋ ਜਾਏਗਾ? ਕਿਉਂਕਿ ਹਰ ਘਰ ਦੇ ਵਿੱਚ ਇਸ ਵੇਲੇ ਫਿਲਟਰ ਹੈ, ਹਰ ਘਰ 'ਚ ਪਾਣੀ ਗੰਦਾ ਆ ਰਿਹਾ।
ਹਾਂ, ਮੇਰਾ ਖਿਆਲ ਹੈ ਕਿ ਇਹ ਤੇ 2 ਸਾਲ ਦੇ ਅੰਦਰ ਅੰਦਰ ਵੈਸੇ ਜਿਹੜਾ ਫਸਟ ਫੇਜ਼ ਸਾਡਾ ਵਾ ਉਹ ਕੰਪਲੀਟ ਹੋਣਾ ਤੇ ਮੈਨੂੰ ਲੱਗਦਾ ਬਸ 6 ਮਹੀਨੇ ਲੇਟ ਹੋ ਜਾਏਗਾ, ਸਾਲ ਦੇ ਅੰਦਰ ਅੰਦਰ ਹਰ ਇੱਕ ਨੂੰ ਪਾਣੀ ਜਿਹੜਾ ਉਹ ਪੀਣ ਵਾਲਾ ਮਿਲ
60% ਕਹਿੰਦੇ ਵੀ ਹਜੇ ਤੱਕ ਸਿਰਫ ਉਹ ਮੁਕੰਮਲ ਕੀਤਾ।
ਨਹੀਂ, 60% ਸਿਰਫ ਨਹੀਂ ਹੁੰਦਾ, ਬਹੁਤ ਹੁੰਦਾ। ਬਾਕੀ 40% ਲੋਕਾਂ ਨੂੰ ਜੇ ਤੁਸੀਂ ਕਹੋਗੇ ਇੱਕ ਦਿਨ 'ਚ ਹੀ 100% ਹੋ ਜਾਏਗਾ, ਇੱਕ ਵਾਰੀ ਪਾਣੀ ਮਿਲਣਾ ਸ਼ੁਰੂ ਹੋ ਜਾਏ ਫਿਰ ਹੌਲੀ ਹੌਲੀ ਚੱਲਦਾ ਰਹੇਗਾ, ਸਾਲ ਦੇ ਅੰਦਰ ਅੰਦਰ ਹਰ ਇੱਕ ਘਰ ਦੇ ਵਿੱਚ ਪਾਣੀ ਪਹੁੰਚ।
ਅੱਛਾ, ਇੱਕ ਮੇਅਰ ਸਾਹਿਬ, ਤੁਸੀਂ ਇੱਕ ਪ੍ਰੋਜੈਕਟ ਦਾ ਉਦਘਾਟਨ ਕੀਤਾ ਸੀ, ਸਾਈਕਲ ਟਰੈਕ, ਉਹ ਪੂਰੇ ਸ਼ਹਿਰ ਦੇ ਵਿੱਚ ਬਹੁਤ ਵਧੀਆ ਤੁਸੀਂ ਬਣਾਇਆ ਸੀ, ਤਾਂ ਹਰ ਕੋਈ ਕਿਤੇ ਨਾ ਕਿਤੇ ਚਾਹਵਾਨ ਸੀ ਕਿ ਉਸ ਜਗ੍ਹਾ ਤੇ ਜਾਇਆ ਜਾਵੇ, ਸਾਈਕਲ ਚਲਾਇਆ ਜਾਵੇ, ਤਾਂ ਹੁਣ ਉਹਦਾ ਕਿਸ ਤਰੀਕੇ ਨਾਲ ਚੱਲਦਾ ਪਿਆ?
ਦੇਖੋ, ਸਾਈਕਲ ਟਰੈਕ ਸਾਡੇ ਸ਼ਹਿਰ 'ਚ ਬਣਿਆ ਵਾ, ਪਰ ਉਹ ਕੋਈ ਬਹੁਤ ਨਾ ਲੋਕਾਂ ਨੂੰ ਸ਼ੌਂਕ ਹੈ ਤੇ ਨਾ ਹੀ ਟ੍ਰੈਫਿਕ ਇੱਦਾਂ ਦੀ ਹੈ ਕਿ ਉਹ ਬਹੁਤਾ ਪ੍ਰਚਲਿਤ ਹੋ ਨਹੀਂ ਸਕਿਆ। ਹੁਣ ਅੱਗੇ ਮੌਕਾ ਮਿਲੇਗਾ, ਉਹਦੇ ਉੱਤੇ ਕੰਮ ਕਰਾਂਗੇ, ਉਹਨੂੰ ਥੋੜ੍ਹਾ ਜਿਹਾ ਹੋਰ ਜਿੰਨਾ ਵੀ।
ਕਦੀ ਜਾ ਕੇ ਅਸੀਂ ਉੱਥੇ ਝਾਤੀ ਮਾਰੀ, ਕੂੜਾ ਬਹੁਤ ਲੋਕ ਸੁੱਟਦੇ ਪਏ ਨੇ।
ਇਹ ਸਰਕਾਰੀ ਏਜੰਸੀ 'ਚ ਵੀ ਨੁਕਸ ਹੋਏਗਾ, ਪਰ ਲੋਕਾਂ ਨੂੰ ਵੀ ਆਪਣੀ ਰਹਿਣੀ ਸਹਿਣੀ ਬਦਲਣੀ ਪਏਗੀ, ਸ਼ਹਿਰ ਦੀ ਸਫਾਈ ਦੇ ਵਿੱਚ ਯੋਗਦਾਨ ਪਾਉਣਾ ਪਏਗਾ। ਲੋਕੀ ਜਦ ਤੱਕ ਲੋਕੀ ਸਹਿਯੋਗ ਨਹੀਂ ਕਰਦੇ, ਜਿਹੜੀ ਮਰਜ਼ੀ ਸਰਕਾਰ ਆ ਜਾਏ, ਜਿੰਨਾ ਮਰਜ਼ੀ ਪੈਸਾ ਆ ਜਾਏ, ਤਦ ਤੱਕ ਇਹ ਸ਼ਹਿਰ ਨਹੀਂ ਸੁਧਰ ਸਕਦਾ।
ਅੱਛਾ, ਕੰਪਨੀ ਬਾਗ, ਮਹਾਰਾਜਾ ਰਣਜੀਤ ਸਿੰਘ ਜਿਨ੍ਹਾਂ ਨੇ ਦੇਸ਼ ਵਾਸਤੇ, ਦੁਨੀਆ ਵਾਸਤੇ ਬਹੁਤ ਕੁਝ ਕੀਤਾ, ਕੰਪਨੀ ਬਾਗ ਦੇ ਵਿੱਚ ਬਹੁਤ ਸੁੰਦਰੀਕਰਨ ਬਣਾਇਆ ਗਿਆ ਤੁਹਾਡੇ ਵੱਲੋਂ, ਹਰ ਚੀਜ਼ ਸਵਾਰੀ ਗਈ ਆ। ਤੁਹਾਨੂੰ ਲੱਗਦਾ ਪਿਆ ਇਸ ਵੇਲੇ ਹਾਲਾਤ ਬਿਲਕੁਲ ਸਹੀ ਚੱਲਦੇ ਪਏ ਨੇ ਉਸੇ ਤਰੀਕੇ ਦੇ ਨਾਲ?
ਮੈਂ ਤੁਹਾਨੂੰ ਇਹ ਕਿਹਾ ਕਿ ਜਦੋਂ ਤੋਂ ਸਾਡਾ ਹਾਊਸ ਖਤਮ ਹੋਇਆ ਜੀ, ਅਸੀਂ ਉੱਥੇ 35-40 ਬੰਦੇ ਉੱਥੇ ਲਗਾਏ ਸੀ ਸਫਾਈ ਦੇ ਉੱਤੇ, 50 ਦੇ ਕਰੀਬ ਹੀ ਸੀਗੇ, ਪਰ ਚਲੋ 35-40 ਤੇ ਰਹਿੰਦੇ ਰਹਿੰਦੇ ਸੀਗੇ ਕਿ ਜੇ ਕੋਈ 10-20 ਹੋਰ ਕਿਤੇ ਵੀ ਕੰਮ ਕਰਦੇ।
ਜੀ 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 ਜੀ
ਉਹ ਅੱਜ ਕੱਲ੍ਹ ਉੱਥੇ ਉਹ ਸਾਰੀਆਂ ਚੀਜ਼ਾਂ ਦੇ ਵਿੱਚ ਨਿਘਾਰ ਆਇਆ ਵਾ, ਕਿਉਂਕਿ ਜਦ ਤੱਕ ਚੁਣਿਆ ਹਾਊਸ, ਚੁਣੇ ਲੋਕਾਂ ਦੇ ਨੁਮਾਇੰਦੇ ਨਹੀਂ ਆਉਣਗੇ, ਹਾਊਸ ਦਾ ਕਸਟੋਡੀਅਨ ਮੇਅਰ ਨਹੀਂ ਬਣੇਗਾ, ਉਹ ਤਦ ਤੱਕ ਇਹ ਸਾਰੀਆਂ ਚੀਜ਼ਾਂ ਦੇ ਵਿੱਚ ਮੁਸ਼ਕਲ ਰਹੇਗੀ। ਔਰ ਮੈਂ ਸਮਝਦਾ ਕਿ ਜਦੋਂ ਵੀ ਹਾਊਸ ਚੁਣਿਆ ਗਿਆ, ਸਾਰੀਆਂ ਮੁਸ਼ਕਲਾਂ ਦੂਰ ਹੋਣਗੀਆਂ।
ਅੱਛਾ, ਕੰਪਨੀ ਬਾਗ ਦੇ ਵਿੱਚ ਜਦੋਂ ਅਸੀਂ ਕਹਿ ਸਕਦੇ ਕਿ ਮਹਾਰਾਜਾ ਰਣਜੀਤ ਸਿੰਘ ਦਾ ਮਹਿਲ ਹੈ, ਦੁਨੀਆ ਵਾਸਤੇ ਬਹੁਤ ਕੁਝ ਕੀਤਾ, ਤੇ ਉਸ ਜਗ੍ਹਾ ਦੇ ਉੱਤੇ ਜਿਹੜੇ ਬਣੇ ਹੋਏ ਨੇ, ਬਾਰ ਬਣੀਆਂ ਹੋਈਆਂ ਨੇ, ਸ਼ਰਾਬ ਚੱਲਦੀ ਹੈ ਉੱਥੇ ਲਗਾਤਾਰ, ਬੜੀ ਵਾਰੀ ਮੁੱਦਾ ਵੀ ਚੁੱਕਿਆ, ਕੋਰਟ ਵੱਲੋਂ ਵੀ ਕਰ ਆਰਡਰ ਦੇ ਦਿੱਤਾ ਗਿਆ ਸੀ ਕਿ ਇਹ ਜਿਹੜੇ ਬਾਰ ਨੇ ਇਹ ਸਾਰੇ ਬਾਹਰ ਕੱਢੇ ਜਾਣ, ਉਹਦੇ ਉੱਤੇ ਕੋਈ ਐਕਸ਼ਨ?
ਉਹਦੇ ਤੇ ਹਾਈ ਕੋਰਟ ਦੇ ਵਿੱਚ ਸਬ ਜੁਡਾਈਸ ਹੈਗਾ ਵਾ ਮਸਲਾ, ਉਹ ਜੋ ਵੀ ਕੋਰਟ ਦਾ ਫੈਸਲਾ ਆਉਣਾ ਉੱਦਾਂ ਹੋ।
ਪਰ ਕੋਰਟ ਦਾ ਫੈਸਲਾ ਤੇ ਆ ਗਿਆ?
ਨਹੀਂ, ਕੋਰਟ ਦਾ ਫੈਸਲਾ ਅਜੇ ਪੈਂਡਿੰਗ ਹੈ, ਉਹਨਾਂ ਨੂੰ ਉਹ ਕੋਈ ਪਟੀਸ਼ਨ ਚੱਲ ਰਹੀ ਹੈ ਉਹਨਾਂ ਦੀ।
ਵੈਸੇ ਤੁਹਾਡੇ ਹਿਸਾਬ ਨਾਲ ਕੀ ਹੋਣਾ ਚਾਹੀਦਾ, ਅੰਦਰ ਹੋਣਾ ਚਾਹੀਦਾ ਜਾਂ ਨਹੀਂ ਹੋਣਾ ਚਾਹੀਦਾ?
ਦੇਖੋ, ਮੈਂ ਤੇ ਇਸ ਗੱਲ ਦੇ ਹੱਕ 'ਚ ਹਾਂ ਕਿ ਜਿਹੜੀ ਚੀਜ਼ ਜਿਹੜੇ ਕੰਮ ਲਈ ਬਣੀ ਆ ਉਸੇ ਲਈ ਹੋਣੀ ਚਾਹੀਦੀ ਆ। ਜਿਹੜੇ ਕੋਈ ਕਲੱਬ ਨੇ ਉਹਨੂੰ ਕਿਤੇ ਲੋਕਾਂ ਨੂੰ, ਚਲੋ ਕਲੱਬ ਵੀ ਲੋਕਾਂ ਦੀ ਸਹੂਲਤ ਵਾਸਤੇ ਆ, ਲੋਕਾਂ ਦੀ ਐਂਟਰਟੇਨਮੈਂਟ ਵਾਸਤੇ ਆ। ਕਲੱਬਾਂ ਨੂੰ ਸ਼ਰਾਬ ਦੇ ਅੱਡੇ ਨਹੀਂ ਬਣਾਉਣਾ ਚਾਹੀਦਾ। ਐਜ਼ ਏ ਕਲੱਬ ਚੱਲ ਜਾਣ, ਐਜ਼ ਏ ਮਤਲਬ ਕਲੱਬ ਦਾ ਮਤਲਬ ਹੁੰਦਾ ਕਿ ਜਿੱਥੇ ਅਸੀਂ ਇਕੱਠੇ ਹੋ ਕੇ ਬਹਿੰਦੇ ਹਾਂ, ਕੋਈ ਇੰਜੋਏ ਕਰਦੇ ਹਾਂ, ਉਹਦੇ 'ਚ ਤੇ ਕੋਈ ਇਸ਼ੂ ਨਹੀਂ ਗਾ। ਪਰ ਜੇ ਕੋਈ ਉੱਥੇ ਦਾਰੂ ਦੇ ਅੱਡੇ ਬਣਨ ਜਾਂ ਕੋਈ ਇੱਦਾਂ ਦੀ ਗੱਲ ਹੋਵੇ, ਉਹਦੇ ਤੇ ਮੈਂ ਬਹੁਤਾ ਹੱਕ 'ਚ ਨਹੀਂ ਹੈਗਾ।
ਤੁਹਾਨੂੰ ਲੱਗਦਾ ਕਿ ਦਾਰੂ ਚੱਲਦੀ ਉੱਥੇ ਕਿ ਨਹੀਂ ਚੱਲਦੀ?
ਨਹੀਂ, ਦਾਰੂ ਤੇ ਸਾਰੇ ਕਲੱਬਾਂ ਦੇ ਵਿੱਚ ਉਹਨਾਂ ਕੋਲ ਲਾਇਸੈਂਸ ਹੈਗੇ।
ਹੋਣੀ ਚਾਹੀਦੀ ਉੱਥੇ?
ਨਹੀਂ ਹੋਣੀ ਚਾਹੀਦੀ।
ਨਹੀਂ ਹੋਣੀ ਚਾਹੀਦੀ। ਅੱਛਾ, ਮੇਰਾ ਇੱਕ ਹੋਰ ਸਵਾਲ ਹੈ, ਜਿਸ ਤਰੀਕੇ ਦੇ ਨਾਲ ਤੁਸੀਂ ਬੱਸ ਅੱਡੇ ਦੀ ਜੇ ਗੱਲ ਕਰੀਏ, ਬੱਸ ਅੱਡੇ ਨੂੰ ਬਾਹਰ ਲੈ ਕੇ ਜਾਣ ਦੀ ਤੁਸੀਂ ਗੱਲ ਕੀਤੀ ਸੀ ਜਦੋਂ ਕੈਪਟਨ ਅਮਰਿੰਦਰ ਸਿੰਘ ਜੀ, ਉਹਨਾਂ ਨਾਲ ਤੁਹਾਡੀ ਗੱਲਬਾਤ ਵੀ ਚੱਲੀ ਸੀ ਕਿ ਬੱਸ ਅੱਡਾ ਜਿਹੜਾ ਸ਼ਹਿਰ ਤੋਂ ਬਾਹਰ ਹੋਵੇ, ਕਿਉਂਕਿ ਪੋਲੂਸ਼ਨ ਬਹੁਤ ਫੈਲਦਾ ਪਿਆ ਉਹਦੇ ਨਾਲ। ਤਾਂ ਉਹ ਪ੍ਰੋਜੈਕਟ ਸਿਰੇ ਚੜ੍ਹਿਆ ਸੀ, ਉਹ ਗੱਲਬਾਤ ਸਿਰੇ ਚੜ੍ਹੀ ਸੀ ਜਾਂ ਨਹੀਂ ਚੜ੍ਹੀ ਸੀ?
ਦੇਖੋ, ਜਿਹੜਾ ਬੱਸ ਅੱਡੇ ਨੂੰ ਬਾਹਰ ਲੈ ਕੇ ਜਾਣਾ ਵਾ ਜਾਂ ਨਵਾਂ ਬੱਸ ਅੱਡਾ ਬਣਾਉਣਾ, ਇਹ ਕਾਰਪੋਰੇਸ਼ਨ ਦਾ ਪ੍ਰੈਰੋਗੇਟਿਵ ਨਹੀਂ ਗਾ। ਇਹ ਇਹਦੇ 'ਚ ਹਾਂ, ਇਹਦੇ 'ਚ ਤਿੰਨ ਚਾਰ ਮਹਿਕਮਿਆਂ ਦਾ ਤੁਸੀਂ ਕਹਿ ਲਓ ਕਿ ਜਦ ਤੱਕ ਸਹਿਮਤੀ ਨਾ ਹੋਵੇ, ਉਹ ਗੱਲ ਨਹੀਂ ਹੁੰਦੀ।
ਪਰ ਤੁਸੀਂ ਗੱਲ ਛੇੜੀ ਸੀ, ਕੋਸ਼ਿਸ਼ ਕੀਤੀ ਸੀ। ਹੂੰ ਹੂੰ ਜੀ ਜੀ ਜੀ
ਤੇ ਇਹ ਇਸ ਵੇਲੇ ਮੌਕੇ ਦੀ ਲੋੜ ਆ। ਇਹ ਅਸੀਂ ਹੁਣ ਸੀਐਮ ਸਾਹਿਬ ਦੇ ਧਿਆਨ 'ਚ ਲਿਆਂਦਾ ਵਾ, ਇੱਕ ਵਾਰੀ ਬਹਿ ਕੇ ਗੱਲ ਵੀ ਕਰਾਂਗੇ ਔਰ ਟ੍ਰੈਫਿਕ ਦੀ ਜਿਹੜੀ ਪ੍ਰੋਬਲਮ ਸ਼ਹਿਰ 'ਚ ਆ ਰਹੀ ਆ, ਉਹਨੂੰ ਹੱਲ ਕਰਨ ਦੇ ਲਈ ਇਹ ਬੜਾ ਜ਼ਰੂਰੀ ਆ ਕਿ ਜਿਹੜਾ ਇੰਟਰਸਟੇਟ ਬੱਸ ਟਰਮੀਨਲ ਹੈ, ਉਹ ਬਾਹਰ ਬਣੇ ਔਰ ਜਿਹੜੀਆਂ ਕੋਈ ਅੰਦਰ ਲੋਕਲ ਸਿਟੀ ਬੱਸਸ, ਜਿੱਦਾਂ ਹੁਣ ਸਾਡੀ ਸਰਕਾਰ ਨੇ 100 ਈ ਬੱਸਸ ਚਲਾਉਣ ਦਾ ਫੈਸਲਾ ਕੀਤਾ, ਉਹ ਸਿਰਫ ਅੰਦਰ ਅੰਦਰ ਚੱਲਣ।
ਹੂੰ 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 ਜੀ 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 ਹੂੰ ਅੱਛਾ, ਪੋਲਿਊਸ਼ਨ ਨੂੰ ਲੈ ਕੇ ਤੁਸੀਂ ਵੀ ਇੱਕ ਸਕੀਮ ਸ਼ੁਰੂ ਕੀਤੀ ਸੀ, ਰਾਹੀ ਸਕੀਮ ਜਿਹੜੀ ਆ, ਕੀ ਉਹ ਸਿਰੇ ਚੜ੍ਹੀ ਨਹੀਂ ਆ ਜਾਂ ਫਿਰ ਕੀ ਸਹਿਯੋਗ ਨਹੀਂ ਮਿਲਿਆ?
ਇੱਕ ਤੇ ਪੋਲਿਊਸ਼ਨ, ਇੱਕ ਤੁਹਾਡੇ ਨਹੀਂ, ਰਾਹੀ ਸਕੀਮ ਇੱਕ ਇਹ ਸੀਗਾ ਕਿ ਸਾਡੇ ਕਾਰਪੋਰੇਸ਼ਨ ਨੇ ਕੰਪੀਟੀਸ਼ਨ ਜਿੱਤਿਆ ਸੀ, ਉਹਦੇ 'ਚ ਸਾਨੂੰ ਲਗਭਗ 80 ਕਰੋੜ ਤੋਂ ਵੱਧ ਪੈਸਾ ਮਿਲਿਆ ਸੀ, ਕੁਝ 100 ਕਰੋੜ, 100 ਕੁਛ ਕਰੋੜ ਦਾ ਪ੍ਰੋਜੈਕਟ ਸੀ।
ਜੀ ਜੀ ਜੀ
ਉਹ ਸਿਰਫ ਇਹ ਸੀਗਾ ਕਿ ਜਿਹੜੇ ਆ ਡੀਜ਼ਲ ਆਟੋ ਜਾਂ ਜਿਹੜੇ ਆ, ਇਹਨਾਂ ਨੂੰ ਸਬਸਿਡੀ ਦੇ ਕੇ ਤੇ ਅਸੀਂ ਉਹਨਾਂ ਨੂੰ ਈ ਆਟੋਜ਼ ਦੇਣੇ ਸੀਗੇ। ਉਹਦੇ ਵਿੱਚ ਬਹੁਤ ਸਾਰਾ ਉਹ ਪ੍ਰੋਜੈਕਟ ਨੇਪਰੇ ਚੜ੍ਹਿਆ ਸੀਗਾ। ਉਸ ਤੋਂ ਬਾਅਦ ਫਿਰ ਜਿਹੜਾ ਹੈਗਾ ਸਾਡਾ ਟੈਨਿਓਰ ਖਤਮ ਹੋਇਆ, ਹੁਣ ਮੈਨੂੰ ਉਹਦੇ ਸਟੇਟਸ ਦਾ ਪਤਾ ਨਹੀਂ ਕੀ ਹੈ।
ਅੱਛਾ ਰਿੰਟੂ ਜੀ, ਤੁਸੀਂ ਦੱਸ ਰਹੇ ਕਿ ਸਰਕਾਰ ਨਵੀਆਂ ਬੱਸਾਂ ਦੀ ਤਿਆਰੀ ਕਰਦੇ ਪਏ ਨੇ, BRTS ਬੱਸ ਪ੍ਰੋਜੈਕਟ ਫੇਲ ਹੋ ਗਿਆ, ਕਿੰਨੀਆਂ ਬੱਸਾਂ ਉੱਥੇ ਖਰਾਬ ਪਈਆਂ ਨੇ। ਮਾਲ ਮੰਡੀ ਅਸੀਂ ਚੱਲ ਜਾਂਦੇ ਹਾਂ, ਸਿਟੀ ਬੱਸਾਂ ਜਿਹੜੀਆਂ ਨੇ ਕੰਡਮ ਹੋ ਚੁੱਕੀਆਂ ਨੇ, ਯਾਨੀ ਕਿ ਸੈਂਕੜੋਂ ਬੱਸਾਂ ਖਤਮ ਹੋ ਚੁੱਕੀਆਂ ਨੇ। ਉਹਨਾਂ ਬਾਰੇ ਕੋਈ ਧਿਆਨ ਸਰਕਾਰ ਦਾ ਦਵਾਇਆ ਗਿਆ ਤੁਹਾਡਾ?
ਵੇਖੋ, ਮੈਂ ਤੇ ਤੁਹਾਡੇ ਮਾਧਿਅਮ ਨਾਲ ਸਰਕਾਰ ਨੂੰ ਕਹੂੰਗਾ ਕਿ ਇਹ ਬੜੇ ਵੱਡਾ ਇਨਕੁਆਰੀ ਦਾ ਮੈਟਰ ਆ, ਇਹਦੇ ਵਿੱਚ ਬਹੁਤ ਸਰਕਾਰ ਦਾ ਪੈਸਾ ਬਰਬਾਦ ਹੋਇਆ।
ਬਿਲਕੁਲ ਬਿਲਕੁਲ।
ਇਹਨੂੰ ਵੱਡੇ ਪੱਧਰ ਤੇ ਜਿਹੜੇ ਵੀ ਦੋਸ਼ੀ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਕਿ ਜਿਹੜਾ ਐਡਾ ਸਰਕਾਰੀ ਖਜ਼ਾਨੇ ਦਾ ਨੁਕਸਾਨ ਕੀਤਾ। ਦੂਸਰੀ ਗੱਲ ਇਹ ਹੈ ਕਿ ਜਿਹੜੀਆਂ ਈ ਬੱਸਸ ਦੀ ਗੱਲ ਆ ਕਿ ਹੁਣ ਨਵੀਆਂ ਆਉਣਗੀਆਂ। ਹੁਣ ਤੁਸੀਂ ਦਿੱਲੀ ਦੇ ਵਿੱਚ ਵੇਖੋ ਕਿ ਉੱਥੇ ਜਿਹੜਾ ਬੱਸਸ ਫਲੀਟ ਹੈ, ਉਹ ਬਹੁਤ ਕਾਮਯਾਬ ਹੈ। ਜਿਹੜੀ ਸਾਡੀ ਸਰਕਾਰ ਆ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਇਹ ਸਮਝ ਆ ਕਿ ਕਿਹੜੀ ਚੀਜ਼ ਫਿਜ਼ੀਬਲ ਆ, ਕਿਹੜੀ ਚੀਜ਼ ਲੋਕਾਂ ਨੂੰ ਚਾਹੀਦੀ ਹੈ, ਕਿਹਦੇ ਨਾਲ ਸਾਡਾ ਵਾਤਾਵਰਨ ਸਾਫ਼ ਰਹਿ ਸਕਦਾ। ਇਹ ਗੱਲ ਦਾ ਵਿਸ਼ਵਾਸ ਮੈਂ ਤੁਹਾਨੂੰ ਦਵਾਉਣਾ ਕਿ ਹੁਣ ਸਾਡੀ ਸਰਕਾਰ ਦੇ ਵਿੱਚ ਜਿਹੜਾ ਵੀ ਪ੍ਰੋਜੈਕਟ ਆਏਗਾ, ਉਹ ਕਦੇ ਫੇਲ ਨਹੀਂ ਹੋਣਗੇ।
ਰਿੰਟੂ ਜੀ, ਪਾਰਕਿੰਗ ਮਾਫੀਆ ਉਹ ਬਹੁਤ ਹੈ ਸ਼ਹਿਰ ਦੇ ਵਿੱਚ। ਤੁਸੀਂ ਮੇਅਰ ਰਹੇ ਸੀ, ਨਕੇਲ ਕੱਸੀ ਜਾਣੀ ਚਾਹੀਦੀ ਸੀ, ਹੋ ਸਕਦਾ ਕੱਸੀ ਵੀ ਗਈ ਹੋਵੇ, ਪਰ ਉਹ ਪਾਰਕਿੰਗ ਮਾਫੀਆ ਉਸੇ ਤਰੀਕੇ ਨਾਲ ਸੜਕਾਂ ਦੇ ਉੱਤੇ, ਕਚਹਿਰੀ ਦੇ ਬਾਹਰ ਗੁੱਛੇ ਇਹਨਾਂ ਨੇ ਲਗਾਏ ਨੇ, ਚਾਰੋਂ ਪਾਸੇ ਘੇਰਿਆ।
ਨਹੀਂ ਨਹੀਂ, ਵੇਖੋ, ਮਾਫੀਆ ਹੁਣ ਗੱਲ ਘੇਰੇ ਦੀ ਗੱਲ ਨਹੀਂ, ਚਲੋ ਆਪਾਂ ਮਾਫੀਆ ਹਰ ਚੀਜ਼ ਨੂੰ ਅੱਜ ਕੱਲ੍ਹ ਵਰਡ ਮਾਫੀਆ ਚੱਲ ਗਿਆ। ਹੁਣ ਜਿੰਨੇ ਵਹੀਕਲਸ ਨੇ, ਉਹ ਕਿਤੇ ਨਾ ਕਿਤੇ ਪਾਰਕ ਵੀ ਹੋਣੇ ਆ ਤੇ ਕਿਸੇ ਨਾ ਕਿਸੇ ਬੰਦੇ ਨੇ ਉਹਨਾਂ ਨੂੰ ਪਾਰਕ ਕਰਾਉਣਾ ਵੀ, ਆਰਗੇਨਾਈਜ਼ ਕਰਨਾ ਵੀ ਆ।
ਹੂੰ ਹੂੰ
ਹੁਣ ਉਹਦੇ ਲਈ ਜਿਹੜਾ ਇੱਕ ਅਸੀਂ ਮਤਲਬ ਕਿ ਬਹੁਤ ਸਾਰੇ ਟੈਂਡਰ ਜਦੋਂ ਲਾਉਂਦੇ ਰਹੇ ਹਾਂ ਟਾਈਮ ਟਾਈਮ ਤੇ ਕਿ ਕਾਰਪੋਰੇਸ਼ਨ ਨੇ ਕੋਸ਼ਿਸ਼ ਕੀਤੀ, ਇਹ ਨਹੀਂ ਕਿ ਉਹ ਤੋਂ ਕੋਈ ਪੈਸਾ ਬਣਾਉਣਾ ਸੀਗਾ।
ਜੀ ਜੀ ਜੀ
ਉਹ ਸਿਰਫ ਸਾਡਾ ਇਹ ਮਸਲਾ ਸੀਗਾ ਕਿ ਕੋਈ ਵੀ ਠੇਕੇਦਾਰ ਹੋਏਗਾ ਤੇ ਉਹ ਸਾਰੀ ਟ੍ਰੈਫਿਕ ਜਾਂ ਜਿੰਨੇ ਵੀ ਵਹੀਕਲਸ ਨੇ ਉਹਨਾਂ ਨੂੰ ਆਰਗੇਨਾਈਜ਼ ਕਰਕੇ ਉੱਥੇ ਪਾਰਕ ਕਰੇਗਾ, ਉਹਨਾਂ ਦੀ ਰਾਖੀ ਕਰੇਗਾ। ਜੇ ਕੋਈ 5-7 ਰੁਪਏ ਮੋਟਰਸਾਈਕਲ ਸਕੂਟਰ ਦੇ ਲੈ ਲੈਂਦਾ, ਕੋਈ ਵੱਡੀ ਗੱਲ। ਜਿੰਨੇ ਕਾਰਪੋਰੇਸ਼ਨ ਨੇ ਠੇਕੇ ਦਿੱਤੇ ਨੇ, ਦੇਣ ਦੀ ਕੋਸ਼ਿਸ਼ ਕੀਤੀ, ਉਹ ਕੋਈ ਠੇਕੇ ਦੇਣ ਲੈਣ ਹੀ ਨਹੀਂ ਆਉਂਦਾ। ਬਾਅਦ ਚ ਇਲੀਗਲ ਤਰੀਕੇ ਦੇ ਨਾਲ ਜਿਹੜੀਆਂ ਪਾਰਕਿੰਗ ਹੁੰਦੀਆਂ, ਉਹਨਾਂ ਦੇ ਉੱਤੇ ਨਕੇਲ ਕੱਸਣ ਦੀ ਲੋੜ ਹੈ।
ਸੀਵਰੇਜ ਪ੍ਰਣਾਲੀ ਦੀ ਜੇ ਗੱਲ ਕੀਤੀ, ਤੁਸੀਂ ਪਹਿਲੇ ਵੀ ਗੱਲ ਕੀਤੀ ਸੀ, ਸੀਵਰੇਜ ਪ੍ਰਣਾਲੀ ਨੂੰ ਅਸੀਂ ਕਿਸ ਤਰੀਕੇ ਨਾਲ ਹੱਲ ਕਰ ਸਕਦੇ ਹਾਂ? ਛੇਹਰਟੇ ਦੇ ਵਿੱਚ ਲਗਾਤਾਰ ਧਰਨਾ ਲਗਾ ਛੱਡਿਆ ਸੀ ਉਹਨਾਂ ਨੇ ਸੀਵਰੇਜ ਨੂੰ ਲੈ ਕੇ।
ਨਹੀਂ, ਮੈਂ ਦੱਸਦਾ, ਜਦੋਂ ਮੈਂ ਮੇਅਰ ਬਣਿਆ ਸੀ ਉਦੋਂ ਵੀ ਸਾਰਾ ਸ਼ਹਿਰ ਜਾਮ ਸੀਗਾ। ਜਿਹੜਾ ਸੀਵਰੇਜ ਹੈ, ਇੱਕ ਵਾਰੀ ਕੋਈ 1920 ਦਾ ਪਿਆ, ਕੋਈ 10 ਸਾਲ ਪੁਰਾਣਾ ਪਿਆ, ਇਹ ਥੋੜ੍ਹਾ ਕਿ ਜੇ ਸੀਵਰੇਜ ਪੈ ਗਿਆ ਤੇ ਉਹਨੂੰ ਸਾਫ਼ ਨਹੀਂ ਕਰਨਾ। ਸੋ ਸਾਨੂੰ ਵੀ ਇਹ ਸਾਰਾ ਸ਼ਹਿਰ ਜਦੋਂ ਮੈਂ ਮੇਅਰ ਬਣਿਆ ਸੀ ਚੋਕ ਮਿਲਿਆ ਸੀ। ਅਸੀਂ ਪੈਸੇ ਖਰਚੇ, ਡੀਸਿਲਟਿੰਗ ਕਰਾਈ ਔਰ ਸਾਰੇ ਸ਼ਹਿਰ ਨੂੰ ਚਾਲੂ ਰੱਖਿਆ ਔਰ 5 ਸਾਲ ਸਾਡੇ ਟੈਨਿਓਰ 'ਚ ਅਸੀਂ ਕਿਸੇ ਨੂੰ ਮੁਸ਼ਕਲ ਨਹੀਂ ਆਉਣ ਦਿੱਤੀ।
ਜੀ ਜੀ ਜੀ
ਹੁਣ ਇਸ ਵੇਲੇ ਮੈਂ ਜ਼ਰੂਰ ਕਹਾਂਗਾ ਕਿ ਉੱਥੇ ਜਦ ਤੱਕ ਚੁਣਿਆ ਹਾਊਸ ਨਹੀਂ ਆਉਂਦਾ, ਜਿਹੜੀ ਅਫਸਰਾਂ ਦੀ ਕਾਰਗੁਜ਼ਾਰੀ ਆ ਉਹ ਬਿਲਕੁਲ ਸ਼ੱਕ ਦੇ ਘੇਰੇ 'ਚ ਆ। ਉਹਨਾਂ ਨੂੰ ਮਿਹਨਤ ਕਰਨੀ ਚਾਹੀਦੀ ਆ, ਉਹਦੀ ਸਫਾਈ ਕਰਾਉਣੀ ਚਾਹੀਦੀ ਆ।
ਲੋਕਾਂ ਦੇ ਨੁਮਾਇੰਦੇ ਹੋਣ ਦੇ ਤਰੀਕੇ ਨਾਲ ਤੁਸੀਂ ਉੱਥੇ ਇੱਕ ਵਾਰ ਗਏ ਸੀ, ਵਿਜ਼ਿਟ ਕੀਤੀ ਉੱਥੇ ਕਿ ਨਹੀਂ ਕੀਤੀ?
ਹਾਂ ਬਿਲਕੁਲ ਨਹੀਂ, ਮੈਂ ਉਹ ਬੀਇੰਗ ਹੁਣ ਮੈਂ ਤੇ ਮੇਅਰ ਹੀ ਹੈ ਨਹੀਂ, ਪਰ ਜਦੋਂ ਤਾਂ ਅਸੀਂ ਮੇਅਰ ਹੀ ਉਦੋਂ ਤੇ ਅਸੀਂ ਕਿਸੇ ਨੂੰ ਮੁਸ਼ਕਲ ਆਉਣ ਹੀ ਨਹੀਂ।
ਆਉਣ ਵਾਲੇ ਫਿਰ ਐਮਪੀ ਤੇ ਹੈਗੇ ਜੀ ਨਾ।
ਤੇ ਉਹ ਕਰਾਂਗੇ ਸਾਰਾ ਕੁਝ ਠੀਕ ਜੀ, ਬਿਲਕੁਲ ਕਰਾਂਗੇ ਉਹਦੇ 'ਚ। ਪਰ ਇਹ ਹੈ ਕਿ ਜਦੋਂ ਹਾਊਸ ਚੁਣ ਕੇ ਆ ਜਾਏਗਾ ਫਿਰ ਆਪਣੇ ਆਪ ਹੀ ਠੀਕ ਹੋ ਜਾਏਗਾ। ਉਦੋਂ 85 ਵਾਰਡਾਂ ਦੇ ਵਿੱਚੋਂ 85 ਲੋਕਾਂ ਦੇ ਨੁਮਾਇੰਦੇ ਆ ਜਾਣੇ ਆ, ਮੇਅਰ ਬਣ ਜਾਣਾ, deputy mayor, senior deputy mayor ਬਣਨੇ ਨੇ, ਕੋਈ ਪੁੱਛਣ ਵਾਲੇ ਹੋਵਾਂਗੇ ਅਸੀਂ ਕਿ ਇਹ ਕੰਮ ਕਿਉਂ ਨਹੀਂ ਹੋ ਰਿਹਾ। ਸੋ ਉਹ ਸਾਰੀਆਂ ਚੀਜ਼ਾਂ ਹੋਣਗੀਆਂ ਜੀ।
ਅੱਛਾ, ਜਿਸ ਤਰੀਕੇ ਦੇ ਨਾਲ ਦਰਬਾਰ ਸਾਹਿਬ ਦੇ ਲਾਗੇ ਅਸੀਂ ਜੇ ਗੱਲ ਕਰਦੇ ਹਾਂ, ਦਰਬਾਰ ਸਾਹਿਬ ਦੇ ਲਾਗੇ ਬਹੁਤ ਵਾਰ ਕੋਸ਼ਿਸ਼ ਇਹ ਰਹਿੰਦੀ ਕਿ ਪੋਲੂਸ਼ਨ ਉੱਥੇ ਖਾਸ ਕਰਕੇ ਨਾ ਜਾਵੇ, ਕਿਉਂਕਿ ਸੋਨੇ ਦੀ ਚਮਕ ਖਰਾਬ ਹੁੰਦੀ ਹੈ, ਸੰਗੇ ਮਰਮਰ ਦਾ ਪੱਥਰ ਹੈ ਉਹ ਖਰਾਬ ਹੁੰਦਾ, ਲਾਗੇ ਸੁਨਿਆਰੇ ਦੀ ਮਾਰਕੀਟ, ਉੱਥੇ ਜੋ ਤੇਜ਼ਾਬ ਲਗਾਈ ਜਾਂਦੀ ਹੈ, ਤੇਜ਼ਾਬ ਉੱਡਦੀ ਹੈ, ਉਹਦੇ ਨਾਲ ਜਿਹੜਾ ਸੋਨਾ ਹੈ ਉਹ ਖਰਾਬ ਹੁੰਦਾ। ਉਹਦੇ ਵਾਸਤੇ ਕੁਝ ਅਸੀਂ ਕਰਨ ਜਾ ਰਹੇ ਹਾਂ, ਕਿਉਂਕਿ ਲੋਕਾਂ ਨੂੰ ਥੋੜ੍ਹਾ ਸਮਝਾਉਣਾ ਵੀ ਮੁਸ਼ਕਲ ਹੈ ਵੀ ਅਸੀਂ ਜਦੋਂ ਸੋਨੇ ਨੂੰ ਤੇਜ਼ਾਬ ਲੱਗਦੀ ਹੈ ਆਪਣੀ ਦੁਕਾਨਾਂ ਤੇ, ਉਹ ਤੇਜ਼ਾਬ ਦਾ ਧੂੰਆਂ ਉੱਡਦਾ ਤੇ ਉਹ ਸੋਨੇ ਨੂੰ ਲੱਗਦਾ ਜਾ ਕੇ।
ਤੇਜ਼ਾਬ ਕਿੱਥੇ ਲਾ ਰਹੇ? ਅੱਛਾ।
ਗੁਰੂ ਬਾਜ਼ਾਰ ਦੇ ਬਿਲਕੁਲ ਲਾਗੇ।
ਵੇਖੋ, ਮੈਨੂੰ ਇਸ ਗੱਲ ਦਾ ਨਹੀਂ ਸੀ ਪਤਾ, ਪਰ ਜਿਹੜਾ ਕੋਈ ਸਾਡੇ ਇੱਕ ਤੇ ਕੂੜੇ ਦੇ ਡੰਪ ਦਾ ਜਾਂ ਹੋਰ ਜਿੰਨਾ ਵੀ ਪੋਲਿਊਸ਼ਨ ਦਾ ਮਸਲਾ,
ਕੂੜੇ ਦੇ ਡੰਪ ਦਾ ਵੀ ਵੱਡਾ ਮਸਲਾ ਵਾ ਬਿਲਕੁਲ।
ਉਹਦੇ ਉੱਤੇ ਜ਼ਰੂਰ ਸਰਕਾਰਾਂ ਗੰਭੀਰ ਨੇ, ਉਹਨੂੰ ਆਉਣ ਵਾਲੇ ਸਮੇਂ ਦੇ ਵਿੱਚ ਖਤਮ ਕੀਤਾ ਜਾਣਾ। ਪਰ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਹੁਣ ਇਸ ਵੇਲੇ ਜਿੱਦਾਂ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਹੈ, ਉਹ ਬਹੁਤ ਸਖਤ ਹੋਇਆ। ਹੁਣ ਪੋਲਿਊਸ਼ਨ ਦੇ ਉੱਤੇ ਬਹੁਤ ਜ਼ਿਆਦਾ ਲੋਕਾਂ ਨੂੰ ਜਾਗਰੂਕਤਾ ਵੀ ਆ ਰਹੀ ਹੈ ਔਰ ਇਹਦੇ ਉੱਤੇ ਸਖਤੀ ਵੀ ਹੋ ਰਹੀ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਠੀਕ ਹੋਣਗੀਆਂ।
ਮੇਅਰ ਸਾਹਿਬ, ਅਸੀਂ ਉਮੀਦ ਕਰਦੇ ਹਾਂ ਕਿ ਜਲਦੀ ਅਸੀਂ ਤੁਹਾਨੂੰ ਐਮਪੀ ਸਾਹਿਬ ਕਹੀਏ, ਤੇ ਜੇਕਰ ਤੁਹਾਨੂੰ ਨੁਮਾਇੰਦਾ ਚੁਣਿਆ ਜਾਂਦਾ, ਲੋਕ ਤੁਹਾਨੂੰ ਚੁਣਦੇ ਆ, ਪਾਰਟੀ ਤੁਹਾਨੂੰ ਟਿਕਟ ਦਿੰਦੀ ਆ, ਤਾਂ ਸਭ ਤੋਂ ਪਹਿਲ ਦੇ ਆਧਾਰ ਦੇ ਉੱਤੇ ਕਿਹੜੇ ਕੰਮ ਛੇੜੇ ਜਾਣਗੇ?
ਦੇਖੋ, ਜਿਹੜਾ ਮੈਂਬਰ ਪਾਰਲੀਮੈਂਟ ਹੁੰਦਾ ਉਹਦੇ ਵਾਸਤੇ ਤੇ ਇਹੀ ਹੈ ਕਿ ਜਿਹੜੇ ਕੰਮ ਤੁਹਾਡੇ ਸੈਂਟਰ ਗਵਰਨਮੈਂਟ ਦੇ ਨਾਲ ਸੰਬੰਧਿਤ ਨੇ, ਜਿਹੜੀਆਂ ਜਿਹੜੀਆਂ ਲੋਕਾਂ ਨੂੰ ਉਹ ਮੁਸ਼ਕਲਾਂ ਨੇ ਜਾਂ ਨਵੇਂ ਪ੍ਰੋਜੈਕਟ ਆਉਣੇ ਚਾਹੀਦੇ ਆ, ਉਹਨਾਂ ਨੂੰ ਲੈ ਕੇ ਅਸੀਂ ਸੈਂਟਰ ਗਵਰਨਮੈਂਟ ਦੇ ਨਾਲ ਪੂਰਾ ਆਪਣਾ ਜਿਹੜੀ ਨੁਮਾਇੰਦਗੀ ਉੱਥੇ ਕਰਾਂਗੇ। ਜਿੱਦਾਂ ਇੱਥੇ ਲੋਕਾਂ ਦੀ, ਸਾਡੇ ਪੰਜਾਬ ਦੇ ਵਿੱਚ ਬਹੁਤ ਸਾਰੇ NRI ਨੇ, ਹਰ ਘਰ 'ਚੋਂ ਹੀ ਲੋਕਾਂ ਨੂੰ ਪਾਸਪੋਰਟ ਦੀ ਜਾਂ ਹੋਰ ਇੱਦਾਂ ਦੀਆਂ ਜਿਹੜੀਆਂ NRIs ਦੇ ਮਾਮਲੇ ਨੇ, ਉਹ ਮੁਸ਼ਕਲਾਂ ਆਉਂਦੀਆਂ ਨੇ।
ਜੀ ਜੀ ਜੀ
ਏਅਰਪੋਰਟ ਦੇ ਉੱਤੇ ਫਲਾਈਟਸ ਚਾਹੀਦੀਆਂ ਨੇ, ਏਅਰਪੋਰਟਾਂ ਦਾ ਸਟੈਂਡਰਡ ਉੱਚਾ ਚਾਹੀਦਾ। ਸੋ ਇੱਦਾਂ ਦੇ ਬਹੁਤ ਸਾਰੇ ਜਿਹੜੇ ਮੁੱਦੇ ਨੇ ਆ, ਕਦੋਂ ਦੇ ਜਿਹੜੇ ਤੁਹਾਡੇ ਬਣਨੇ ਸ਼ੁਰੂ ਹੋਏ ਨੇ ਹਾਈਵੇਜ਼ ਤੇ ਉਹਨਾਂ ਦੀਆਂ ਸਲਿੱਪ ਰੋਡ ਹੀ ਨਹੀਂ ਬਣੀਆਂ।
ਬਿਲਕੁਲ।
ਲੋਕੀ ਬਹੁਤ ਜ਼ਿਆਦਾ ਮੈਂ ਸਮਝਦਾ ਕਿ ਇਹ ਇਸ ਵੇਲੇ ਸੰਤਾਪ ਭੋਗ ਰਹੇ ਨੇ। ਬਹੁਤ ਸਾਰੇ ਇੱਦਾਂ ਦੇ ਕੇਂਦਰ ਸਰਕਾਰ ਨਾਲ ਰਿਲੇਟਡ ਮੁੱਦੇ ਹੁੰਦੇ ਨੇ ਸਟੇਟਾਂ ਦੇ।
ਹੂੰ ਹੂੰ ਹੂੰ
RDF ਨਹੀਂ ਮਿਲ ਰਿਹਾ, ਨੈਸ਼ਨਲ ਹੈਲਥ ਮਿਸ਼ਨ ਦੇ ਪੈਸੇ ਨਹੀਂ ਮਿਲ ਰਹੇ। ਬਹੁਤ ਸਾਰੇ ਪੈਸੇ ਆ ਜਿਹੜੇ ਸਾਡੇ, ਜਿਹੜੇ ਅਸੀਂ ਟੈਕਸ ਦਿੱਤੇ ਆ, ਜਿਹੜਾ ਸਾਡਾ ਪੰਜਾਬ ਦਾ ਹਿੱਸਾ ਬਣਦਾ, ਉਹ ਅਨਕਨਸਟੀਟਿਊਸ਼ਨਲ ਜਿਹੜੀ ਕੇਂਦਰ ਸਰਕਾਰ ਮਾਰ ਕੇ ਬੈਠੀ, ਉਹ ਲੈ ਕੇ ਆਵਾਂਗੇ।
ਤੁਹਾਨੂੰ ਲੱਗਦਾ ਕਿ ਜਿਹੜੇ ਮੌਜੂਦਾ MP ਨੇ ਗੁਰਜੀਤ ਔਜਲਾ, ਉਹਨਾਂ ਨੇ ਰੌਲਾ ਨਹੀਂ ਪਾਇਆ ਸੀ?
ਵੇਖੋ, ਮੈਂ ਉਹਨਾਂ ਦੀ ਆਪਣੀ ਕਾਰਗੁਜ਼ਾਰੀ, ਅਸੀਂ ਉੱਤੇ ਕੀ ਗੱਲ ਕੋਈ ਕਰਨੀ।
ਨਹੀਂ, ਵੈਸੇ ਲੱਗਦਾ ਕਿ ਮੌਜੂਦਾ ਪਾਇਆ ਰੌਲਾ ਕਿ ਨਹੀਂ ਪਾਇਆ?
ਵੇਖੋ, ਜੇ ਮੈਂ ਇਹੀ ਕਹਿੰਦਾ ਕਿ ਜੇ ਸਾਰਿਆਂ ਨੇ ਪਾਇਆ ਹੁੰਦਾ ਤੇ ਫਿਰ ਮਤਲਬ ਕਿ ਇੰਨੇ ਸਰਕਾਰ ਦੇ ਪੈਸੇ ਤਾਂ ਨਾ ਨਾ ਉੱਥੇ ਫਸੇ ਹੁੰਦੇ, ਪਾਉਣਾ ਚਾਹੀਦਾ ਸੀ।
ਹੂੰ ਅੱਛਾ ਰਿੰਟੂ ਜੀ, ਲੋਕ ਨਾ ਇਸ ਕਸ਼ਮਕਸ਼ 'ਚ ਰਹਿੰਦੇ ਆ ਕਿ ਅਸੀਂ ਆਪਣਾ ਮੁੱਦਾ ਲੈ ਕੇ ਜਾਈਏ ਕਿੱਥੇ। ਲੋਕਾਂ ਨੂੰ ਨਵੀਆਂ ਫਲਾਈਟਾਂ ਸ਼ੁਰੂ ਜਾਂ ਫਿਰ ਨਵੀਆਂ ਸੜਕਾਂ, ਨਵੇਂ ਪੁਲ, ਉਹਨਾਂ ਦੇ ਨਾਲ ਜ਼ਿਆਦਾ ਨਹੀਂ ਹੁੰਦਾ। ਉਹਨਾਂ ਨੂੰ ਹੁੰਦਾ ਕਿ ਸੀਵਰੇਜ, ਪਾਣੀ ਜਾਂ ਫਿਰ ਗਲੀਆਂ ਵਧੀਆ, ਮੇਰੀ ਗੱਲ ਥੋੜ੍ਹੀ ਪੂਰੀ ਹੋਣ ਦਿਓ, ਗਲੀਆਂ ਵਧੀਆ ਹੋਣ। ਤੇ ਜਦੋਂ ਲੋਕ ਜਾਂਦੇ ਨੇ, MP ਕੋਲ ਜਾਂਦੇ ਆ, ਤਾਂ MP ਕਹਿੰਦਾ ਵਾ ਕਿ MLA ਦਾ ਕੰਮ ਹੈ, MLA ਕੋਲ ਜਾਂਦਾ, ਕਹਿੰਦਾ ਕੌਂਸਲਰ ਦਾ ਕੰਮ ਹੈ, ਕੌਂਸਲਰ ਕਹਿੰਦਾ ਮੈਨੂੰ ਪੈਸੇ ਨਹੀਂ ਆਉਂਦੇ ਪਏ, ਮੈਂ ਕੀ ਕਰਾਂ। ਫਿਰ ਲੋਕ ਤੇ ਇਸੇ ਕਸ਼ਮਕਸ਼ 'ਚ ਆਪਣੇ 5 ਸਾਲ ਕੱਢ ਜਾਂਦੇ ਨੇ।
ਵੇਖੋ, ਮੈਂ ਤੇ 5 ਸਾਲ ਮੇਰੇ 'ਚ ਮੈਂ ਤੇ ਕਿਸੇ ਨੂੰ ਕਿਹਾ ਨਹੀਂ ਕਿ ਤੁਸੀਂ MLA ਕੋਲ ਜਾਓ, MP ਕੋਲ ਜਾਓ, ਨਾ ਹੀ ਮੈਂ ਕਿਹਾ ਨਹੀਂ, ਨਾ ਕਦੀ ਕਿਹਾ ਕਿ ਪੈਸੇ, ਨਾ ਮੈਂ ਕਦੀ ਕਿਹਾ ਕਿ ਪੈਸੇ ਹੈ ਨਹੀਂ, ਠੀਕ ਹੈ ਨਾ।
ਹੂੰ ਹੂੰ ਜੀ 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 ਹੂੰ ਹੂੰ ਲੱਗਦਾ ਕਿ ਮਿਲ ਕੇ ਇਕਜੁੱਟ ਹੋ ਕੇ ਸਾਰਿਆਂ ਨੂੰ ਕੰਮ ਕਰਨਾ ਚਾਹੀਦਾ। ਜੀ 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 ਹੂੰ ਹੂੰ
ਸਾਡੇ ਤੇ 5 ਸਾਲ ਜੋ ਕਿਸੇ ਨੇ ਮੂੰਹੋਂ ਕਿਹਾ ਉਹੀ ਕਰਕੇ ਦਿੱਤਾ। ਸਾਡੇ 5 ਸਾਲਾਂ 'ਚ ਤੇ ਕਿਸੇ ਚੀਜ਼ ਦੀ ਮੁਸ਼ਕਿਲ ਨਹੀਂ ਆਈ।
ਹਾਂ ਹਾਂ
ਜਿਹੜੀ ਜ਼ਿੰਮੇਵਾਰੀ ਆ ਉਹ ਤੇ ਹਰ ਬੰਦੇ ਦੀ ਬਣਦੀ ਹੈ।
ਬਿਲਕੁਲ ਬਿਲਕੁਲ, ਜ਼ਿੰਮੇਵਾਰੀ ਜਿਹੜੀ ਨਿਭਾਵਾਂਗੇ ਤਾਂ ਫਿਰ ਸ਼ਾਇਦ ਲੋਕਾਂ ਦੇ ਵਿੱਚ ਸਹੀ ਤਰੀਕੇ ਵਿੱਚ ਸਕਾਂਗੇ।
ਅਸੀਂ ਤੇ ਬਹੁਤ ਸੈਟੀਸਫਾਈਡ ਆ। ਮੈਂ ਤੇ 5 ਸਾਲ ਕਦੀ ਕਿਸੇ ਨੂੰ ਕਿਹਾ ਨਹੀਂ ਤੁਸੀਂ ਸ਼ਹਿਰ ਦਾ ਕੋਈ ਮਸਲਾ ਆਇਆ, ਅਸੀਂ ਅੱਗੇ ਲੱਗ ਕੇ ਹੱਲ ਕੀਤਾ।
ਹੂੰ ਹੂੰ ਲੋਕਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਮੈਸੇਜ ਇਹੀ ਹੈ ਕਿ ਸਾਰੇ ਜਾਣੇ ਜਿਹੜੇ ਆ ਉਹ ਰਲ ਮਿਲ ਕੇ ਆਪਸੀ ਭਾਈਚਾਰੇ ਨਾਲ ਸ਼ਾਂਤਮਈ ਢੰਗ ਨਾਲ ਰਹੋ ਔਰ ਖਾਸ ਤੌਰ 'ਤੇ ਆਪਣੇ ਸ਼ਹਿਰ ਨੂੰ, ਆਪਣੇ ਸੂਬੇ ਨੂੰ ਸਾਫ਼ ਸੁਥਰਾ ਬਣਾਉਣ ਲਈ ਤੁਸੀਂ ਵੀ ਯੋਗਦਾਨ ਪਾਓ। ਘੱਟੋ ਘੱਟ ਜਿਹੜੀਆਂ ਚੀਜ਼ਾਂ ਲੋਕ ਆਪਣੇ ਪੱਧਰ 'ਤੇ ਸਾਫ਼ ਸਫਾਈ ਰੱਖ ਸਕਦੇ ਆ, ਪੌਦੇ ਲਗਾ ਸਕਦੇ ਆ, ਹਰਿਆਲੀ ਰੱਖ ਸਕਦੇ ਆ, ਉਹ ਜ਼ਰੂਰ ਉਹਦਾ ਯੋਗਦਾਨ ਪਾਓ। ਜੇ ਪੌਦਾ ਲਾ ਨਹੀਂ ਸਕਦੇ, ਜਿਹੜਾ ਲੱਗਾ ਉਹਨੂੰ ਜ਼ਰੂਰ ਪਾਲੋ। ਬਾਕੀ ਜਿਹੜੀਆਂ ਸਰਕਾਰ ਦੇ ਨਾਲ ਤੁਹਾਡੀਆਂ ਜੋ ਵੀ ਰਿਲੇਟਡ ਕੰਮਕਾਰ ਨੇ, ਉਹ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਉਹ ਅਸੀਂ ਵੱਧ ਤੋਂ ਵੱਧ ਮਿਹਨਤ ਕਰਕੇ ਉਹ ਸਾਰੇ ਕੰਮ ਕਰਕੇ ਦੇਵਾਂਗੇ।
ਸੋ ਧੰਨਵਾਦ। ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਐਮਪੀ ਜਿਹੜੇ ਨੇ ਅੰਮ੍ਰਿਤਸਰ ਦੇ, ਉਹ ਕਰਮਜੀਤ ਸਿੰਘ ਰਿੰਟੂ ਹੋਣ, ਪਰ ਵਕਤ ਦੱਸੇਗਾ, ਪਾਰਟੀ ਤੈਅ ਕਰੇਗੀ ਟਿਕਟ ਦੇਣੀ ਹੈ ਜਾਂ ਨਹੀਂ ਦੇਣੀ, ਤਾਂ ਟਿਕਟ ਮਿਲਣ ਤੋਂ ਬਾਅਦ ਲੋਕ ਤੈਅ ਕਰਨਗੇ ਕਿ ਵੋਟ ਦੇਣੀ ਹੈ ਜਾਂ ਨਹੀਂ ਦੇਣੀ। ਪਰ ਦਾਅਵਾ ਜ਼ਰੂਰ ਹੈ ਕਿ ਜੇਕਰ ਮੈਂ ਐਮਪੀ ਬਣਦਾ ਤਾਂ ਅੰਮ੍ਰਿਤਸਰ ਦੇ ਸਾਰੇ ਮਸਲੇ ਖਤਮ ਕਰ ਦਾਂਗਾ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, ਅੰਮ੍ਰਿਤਸਰ।